ਠੀਕ ਆ ਵਧੀਆ।
ਬਾਹਲਾ ਹੀ ਟਾਈਮ ਲੱਗ ਗਿਆ
ਹੋਰ ਟਾਈਮ ਤਾਂ ਲੱਗ ਹੀ ਗਿਆ।
ਸਾਰਾ ਕੰਮ ਦਾ ਬਾਹ ਪੈ ਰਿਹਾ।
ਕੰਮ ਤਾਂ ਫਿਰ ਆਈ ਆ। ਆ ਗਏ ਤੁਸੀਂ?
ਆ ਗਿਆ ਮੈਂ। ਜਾਏਂਗੇ ਤੁਸੀਂ?
ਹਾਂ ਜਾਏ।
ਹਾਂ ਬਈ।
ਛੱਡਿਆ ਨੀ ਬੰਤੋਂ ਨੂੰ?
ਹਾਂ
ਹੋਰ ਛੱਡਿਆਂ ਦਾ ਬਈ।
ਅੱਛਾ, ਬੋਲਿਆ ਤਾਂ ਨਹੀਂ ਕੋਈ?
ਛੱਡ ਜਾਂਦਾ।
ਮੁੰਡਾ ਤਾਂ ਨਹੀਂ ਬੋਲਿਆ ਕੁਛ?
ਮੁੰਡਾ ਤਾਂ ਵਾਵਾ ਬੋਲਦਾ ਸੀ ਬਾਈ।
ਹਾਂ।
ਖੈਰ ਮੁੰਡਾ ਤਾਂ ਕਰਦਾ ਹੀ ਸੀ ਵਿਚਾਰਾ ਐ, ਮੈਂ ਭੂਆ ਦੇਖੂੰਗਾ ਲਾਡੀ ਨੂੰ, ਮੈਂ ਐ ਕਰ ਦੂੰ, ਮੈਂ ਉਹ ਕਰ ਦੂੰ, ਜਾਂ ਤੁਸੀਂ ਮੇਰੇ ਨਾਲ ਉਹ ਕਰੋ ਵੀ ਆਪਾਂ ਰਫਟ ਰੁਫਟ ਕਰੀਏ ਉਹਦੇ ਤੇ।
ਹਾਂ।
ਤੇ ਮੈਂ ਆਖਿਆ ਚੱਲ ਕੋਈ ਨੀ ਭਾਈ, ਮੈਂ ਕਿਹਾ ਵੀ ਅਸੀਂ ਗੱਲ ਕਰਾਂਗੇ। ਫਿਰ ਉੱਥੇ ਬਾਈ ਤੇਜਾ ਵੀ ਆ ਗਿਆ ਸੀ, ਉਹ ਉਦੋਂ ਆਂਦਾ ਸੀ ਤੇਰੇ ਕੋਲੇ ਜਾਣ ਨੂੰ ਆਂਦਾ ਸੀ ਬਾਈ ਖੇਤ।
ਹੁਣ ਹਾਂ,
ਆਂਦਾ ਮੈਂ ਖੇਤ ਜਾਣਾ, ਫਿਰ ਗਿਆ ਨੀਗਾ।
ਖੇਤ ਮਿਲ ਗਿਆ ਸੀ ਮੈਨੂੰ ਰਾਹ 'ਚ, ਆਹ ਗਲੀ 'ਚ ਹੀ ਮਿਲ ਗਿਆ ਸੀਗਾ ਹੁਣ ਤਾਂ ਮੈਨੂੰ, ਕਰਕੇ ਗਿਆ ਮੇਰੇ ਨਾਲ ਗੱਲਬਾਤ।
ਅੱਛਾ ਅੱਛਾ।
ਮੈਨੂੰ ਕਹਿੰਦਾ ਵੀ ਐਂ ਕਰਕੇ ਉਹ ਗੱਲਾਂ ਬਾਤਾਂ ਕਰੀ ਜਾਂਦਾ, ਕਹਿੰਦਾ ਵੀ ਐਂ ਕਰਕੇ ਭਈ ਮੁੰਡਾ ਤਾਂ ਬਾਵਾ ਗੁੱਸੇ ਹੋਇਆ ਪਿਆ। ਮੈਂ ਗੁੱਸਾ ਤਾਂ ਆਉਣਾ ਹੀ ਹੈ ਫਿਰ ਹੁਣ।
ਹਾਂ ਉਹ ਤਾਂ ਵਾਵਾ।
ਹੋਰ ਉਹ ਤਾਂ ਪੂਰਾ ਭੜਕਿਆ ਫਿਰਦਾ।
ਮੰਜਾ ਲਿਆ ਉੱਥੇ ਮਾੜਾ ਜਿਹਾ। ਭੜਕਣਾ ਹੀ ਹੈ ਫਿਰ, ਜਵਾਕ ਕਰੇ ਵੀ ਕੀ।
ਹੋਰ ਬਾਈ ਹੁੰਦਾ ਹੀ ਹੈ ਵੀ
ਹਾਂ,
ਲੈ ਜਾਓ, ਮੈਂ ਮੰਜਾ ਲਿਆਉਣੀ ਆ।
ਅਗਲਾ ਕਹਿੰਦਾ ਨਜਾਇਜ਼ ਹੀ
ਨਜਾਇਜ਼ ਤਾਂ ਹੈਗਾ ਹੁਣ ਇਹ ਤਾਂ, ਇਹਨਾਂ ਦਾ ਤਾਂ ਦਿਮਾਗ ਖਰਾਬ ਹੋਇਆ ਪਿਆ ਸਾਰਿਆਂ ਦਾ ਇਹਨਾਂ ਦਾ।
ਬਾਹਲਾ ਹੈ ਬਾਈ, ਬਾਹਲਾ ਇਹਨਾਂ ਦਾ ਤਾਂ ਬਹੁਤ ਜ਼ਿਆਦੇ ਹੈ।
ਹਾਂ, ਸੁਖਪਾਲ ਦਾ ਤਾਂ ਮੈਂ ਅੱਗੇ ਪਹਿਲਾਂ ਹੀ ਉਹ ਕਰੀ ਨਾ ਵੀ ਸੁਖਪਾਲ ਤਾਂ ਹੈ ਹੀ ਪਹਿਲੇ ਦਿਨ ਤੋਂ ਬੱਲੇ ਮੱਥੇ ਵਾਲੀ। ਇਹਦੇ ਨਾਲ ਕੀ ਬੰਦਾ ਕੋਈ ਕੁਛ ਕਰ ਲੂ ਤਾਂ ਕੀ ਗੱਲ ਕੋਈ ਸਮਝਦਾਰੀ ਵਾਲੀ ਕਰ ਲੂ ਹੈ। ਤੂੰ ਆਪ ਦੇਖ ਵੀ ਹੁਣ ਕੁਛ ਨਿਕਲੂਗਾ।
ਨਿਕਲਣਾ ਕੀ ਹੈ ਹੁਣ, ਉਹਨਾਂ ਦੇ ਘਰੇ ਗਈਆਂ ਸੀ ਸਾਨੂੰ ਟੱਕਰੀਆਂ।
ਕੌਣ?
ਅਸੀਂ ਇਹ ਸੁਖਪਾਲ ਤੇ ਹਰਪ੍ਰੀਤ, ਅਸੀਂ ਆਉਂਦੀਆਂ ਸੀ ਤੇ ਉਹ ਜਾਂਦੀਆਂ ਸੀ ਉਹਨਾਂ ਦੇ ਘਰ ਨੂੰ, ਜਮਾ ਬਾਹਰ ਕੇ ਟੱਕਰੀਆਂ ਤੇ ਨੱਕ ਜਾ ਵੱਟ ਕੇ ਸਾਡੇ ਕਨੀ ਲੰਘ ਗਈ, ਬੁਲਾਇਆ ਨੀ ਮੈਨੂੰ।
ਅੱਛਾ, ਸੁਖਪਾਲ ਨੇ ਆਹ ਉਹਨੇ ਬੁਲਾਉਣਾ ਸੀ।
ਹਾਂ, ਆਪਦੇ ਜਾਣੀ ਕਿ ਮੂੰਹ ਜਿਹਾ ਫੁਲਾ ਕੇ ਵੀ।
ਇੱਧਰ ਡਾ, ਇੱਥੇ ਲਿਆ ਕੇ ਉਹਨਾਂ ਦਾ ਮੰਜਾ ਬੱਟੀ ਰੱਖਣ ਦੇ ਮੂੰਹ, ਫਿਰ ਆਪਾਂ ਦੱਸ ਕੀ ਲੈਣਾ ਉਹਦੇ ਨਾਲ।
ਹਾਂ ਵੀ ਆਪਾਂ ਕੀ ਲੈਣਾ, ਮੈਂ ਕਿਹਾ ਲੰਘ ਜਾ ਤੇ ਅੰਦਰ ਵੜ।
ਹਾਂ, ਬੁਲਾਇਆ ਨਹੀਂ ਤੈਨੂੰ? ਹੈ,
ਨਾ ਨਾ, ਮੈਨੂੰ ਨੀ ਬੁਲਾਇਆ, ਸੋ ਮੇਰੇ ਵੱਲ ਤਾਂ ਮੂੰਹ ਜਿਹਾ ਮਰੋੜ ਕੇ ਲੰਘੀ ਵੀ ਇਹ ਇਹਦੇ ਨਾਲ ਜਾਂਦੀ ਐ ਤੇ ਹੁਣ ਮੈਂ ਤਾਂ ਜਾਣਾ ਹੀ ਐ।
ਅੱਛਾ। ਤੇ ਤੁਸੀਂ ਚੰਗੀਆਂ ਕੀਤੀ ਸਾਡੇ ਨਾਲ? ਹਾਂ, ਵੀ ਅਸੀਂ ਤੁਹਾਡੇ ਨਾਲ ਹਜੇ ਵੀ ਤੁਹਾਡੇ ਨਾਲ ਚੰਗਾ ਬੋਲਾਂਗੇ।
ਹਾਂ ਉਹੀ ਤਾਂ ਹੈ। ਹਾਂ ਚੱਕ ਕੇ ਡਾਂਗਾ ਮਗਰ ਪੈ ਗਏ।
ਹਾਂ,
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹੀ ਕੁਛ ਕਰਵਾਊਗੀ।
ਇਸੇ ਨੇ ਹੀ ਕਰਵਾਇਆ ਸਾਰਾ ਬਾਈ, ਇਹਦਾ ਹੀ ਕੀਤਾ ਕਰਾਇਆਗਾ।
ਉਹ ਪਹਿਲੇ ਦਿਨ ਤੋਂ ਜਨਾਨੀ ਇਹੋ
ਹਾਂ
ਉਹ ਜੀ ਕੁੜਮਣੀ ਰਲ ਗਈ, ਉਹ ਆਈ ਬੈਠੀ ਦੇਖ ਲੈ,
ਜਿਹੀ ਹੈ ਇਹ। ਹਾਂ, ਉਹ ਜੁੱਗ ਨੂੰ ਜੁੱਗ ਟੱਕਰ ਗਿਆ ਇਹਨਾਂ ਦਾ,
ਹੂੰ
ਟੱਕਰ ਗਿਆ।
ਠੀਕ ਹੈ ਨਾ।
ਅੱਤ ਚੱਕੀ ਹੋਈ ਸੀ।
ਹਾਂ
ਇਹ ਕਿਹੜਾ ਮੇਰੇ ਸੁਣਦਾ ਸੀ, ਇਹਨੂੰ ਕਿੱਦੇ ਦੀ ਕਹੀ ਜਾਂਦੀ ਸੀ ਭਈ ਇਹ ਆਪਦਾ ਗੱਲ ਕਰ ਲੈ।
ਉਹ ਮੈਂ ਹੁਣ ਕੀ ਸੁਣਾ ਤੇ ਕੀ ਛੱਡਾਂ, ਮੈਂ ਹੁਣ ਕੀ ਸੁਣਾ।
ਹਾਂ
ਮੈਨੂੰ ਬਸ ਗੱਲ ਤਾਂ ਐ ਹੁੰਦੀ ਸੀ ਭੈਣ, ਜਿਹੜਾ ਵੇਲਾ ਲੰਘ ਜੇ, ਆੜ ਨਾਲੋਂ ਵਾੜ ਚੰਗੀ, ਆਪਾਂ ਕੀ ਲੈਣਾ ਲੜ ਕੇ,
ਹਾਂ ਵਾੜ ਚ
ਲੰਘਾ ਲਿਆ ਫਿਰ ਵੇਲਾ।
ਠੀਕ ਹੈ ਨਾ। ਪਰ ਹੁਣ ਪਤਾ ਨਹੀਂ ਨਾ ਇਹਨਾਂ ਦੇ ਦਿਲ ਦੇ ਵਿੱਚ ਕੀ ਹੈਗੀ ਗੱਲ ਇਹਨਾਂ ਦੇ। ਹੂੰ,
ਦਿਲ ਦੀ ਤਾਂ ਫਿਰ ਹੁਣ ਬਸ ਬਈ ਲਾਲਚ ਬੁਰੀ ਬਲਾ ਨਾ, ਲਾਲਚ ਹੈ।
ਹਾਂ
ਹਾਂ ਵੀ ਇਹਨਾਂ ਨੂੰ ਆਇਆ ਵੀ ਅਸੀਂ ਜੇ ਕਲੇਸ਼ ਕਰਾਂਗੇ ਤਾਂ ਉਹ ਭਾਜੂਗੀ, ਫੇਰ ਇਹ ਸਾਡੇ ਜੋਕਰ।
ਹਾਂ ਹਾਂ, ਉਹੀ ਤਾਂ ਗੱਲ ਹੈ।
ਇਹਨਾਂ ਦੀ ਸੋਚ ਹੈ ਜਿਹੜੀ। ਹਾਂ ਵੀ ਉਹ ਕਿਰੇ ਕਿਸੇ ਪਾਸੇ ਲੰਘ ਜੂਗੀ ਤੇ ਚੱਲ ਸਾਨੂੰ
ਲੰਘ ਜੂਗੀ ਵੀ ਕੇਰਾਂ ਉਹ ਕਰ ਕਰਕੇ, ਪਰ ਗੱਲ ਉਲਟ ਹੋ ਗਈ ਇਹਨਾਂ ਤੇ, ਹੁਣ ਹੁੰਦੀ ਨਹੀਂ। ਤੇ ਇੱਕ ਗੱਲ ਮੈਂ ਤੈਨੂੰ ਹੋਰ ਦੱਸ ਦਿੰਦਾ, ਇਹ ਗੱਲਬਾਤ ਜਿਹੜੀ ਹੈਗਾ ਨਿਬੜਦੀ, ਸਰਪੰਚ ਵੀ ਮੈਨੂੰ ਲੱਗਦਾ ਵੀ ਸਰਪੰਚ ਵੀ ਆਪਣੇ ਹੱਕ 'ਚ ਹੀ ਬੋਲੂਗਾ, ਉਹ ਬੋਲਣਾ ਹੀ ਪੈਣਾ ਜੋ ਸੱਚ ਹੈ ਆਪਾਂਗੇ, ਠੀਕ ਹੈ ਨਾ, ਜੋ ਸਾਰੀ ਗੱਲ ਸੱਚੀ ਹੈ, ਠੀਕ ਹੈ, ਬੋਲਣਾ ਹੀ ਪੈਣਾ ਉਹ ਸਰਪੰਚ ਨੂੰ ਵੀ।
ਹੁਣ ਸੱਚ ਹੈ। ਹਾਂ ਹਾਂ
ਤੇ ਇਹ ਤਾਂ ਬੱਦੀ ਦੇ ਨਹੀਂ ਛੁੱਟਣੇ, ਤੈਨੂੰ ਮੈਂ ਦੱਸਾਂ ਗੱਲ। ਜੇ ਗੱਲ ਤਾਂ ਆ ਜਾਂਦੀ ਹੈ ਵੀ ਚੱਲ ਉਹ ਜਾਣੇ, ਚੱਲ ਕੋਈ ਗੱਲ ਨਹੀਂ, ਜੇ ਮਾੜੀ ਜੀ ਬੰਤ ਦੇ ਵੱਧ ਵੱਜ ਜਾਂਦੀ ਨਾ, ਪਹਿਲੀ ਗੱਲ ਤਾਂ ਮੁੰਡੇ ਨੇ ਨਹੀਂ ਛੱਡਣਾ।
ਇਹ
ਤੂੰ ਹਜੇ ਕਿਹੜਾ ਇਹ ਤੂੰ ਕੁਲਦੀਪ ਨੂੰ ਐਵੇਂ ਸਮਝੀ ਬੈਠੀ ਹੈ?
ਨਾ ਕੁਲਦੀਪ ਤਾਂ ਆਂਦਾ ਹੈ, ਉਹ ਆਂਦਾ ਭੂਆ ਮੈਨੂੰ ਤੁਸੀਂ ਰੋਕੋ ਨਾ ਵੀ ਮੈਂ ਤਾਂ ਦੇਖੂੰਗਾ ਜਿੱਥੇ ਵੀ ਹੋਇਆ, ਤਾਂ ਘਰੇ ਜਾਣ ਨੂੰ ਵੀ ਤਿਆਰ ਸੀ ਅੱਜ।
ਹੂੰ। ਹਾਂ, ਮੈਨੂੰ ਪਤਾ ਨਾ ਜਵਾਕਾਂ ਦਾ ਆ, ਇਹਦਾ ਤਾਂ ਬਹੁਤ ਜ਼ਿਆਦਾ ਉਹ ਆ, ਗੁੱਸਾ ਵਾਲਾ ਭੈੜਾ ਇਹਦਾ ਬਈ।
ਹੂੰ। ਉਹ ਤਾਂ ਕਹਿੰਦਾ ਬਰੋਬਰ ਸਿਰ ਪਾੜ ਕੇ ਆਉਂਗਾ ਮੈਂ।
ਹਾਂ, ਉਹ ਤਾਂ ਕਹਿੰਦਾ ਜੇ ਮੈਨੂੰ ਬੁੜੀ ਟੱਕਰ ਗਈ ਨਾ ਬੁੜੀ ਤੇ ਸੱਟ ਮਾਰੂੰਗਾ, ਜੇ ਉਹ
ਹਾਂ
ਹੂੰ।
ਆਪ ਟੱਕਰ ਕੇ ਲਾਡੀ ਆਪ ਹੀ ਮਾਰੂ।
ਹਾਂ
ਜਾ ਕੇ ਆਈਆਂ ਹੁਣ ਦੋਨੇ ਮਾਵਾਂ ਧੀਆਂ ਤੁਰੀਆਂ ਜਾਂਦੀਆਂ ਸੀ ਉਧਰ, ਬੁੱਲ ਮਰੋੜਨ, ਮੂੰਹ ਮਰੋੜ ਕੇ ਲੰਘੀਆਂ।
ਹਾਂ, ਚੱਲ ਹਾਈ ਇਹੋ ਜਿਹੇ
ਹਾਂ। ਚੱਲ ਮੈਨੂੰ ਤਾਂ ਨਹੀਂ ਬੁਲਾਉਣਾ, ਇਹਨੂੰ ਤਾਂ ਬੁਲਾ ਲੈਂਦੀਆਂ।
ਇਹਨੂੰ ਕਿਉਂ ਬੁਲਾਉਣਗੀਆਂ?
ਹਾਂ।
ਇਹ ਜਦੋਂ ਆਪਣੇ ਕੋਲੇ ਆਈ ਬੈਠੀ ਹੈ, ਇਹਨੂੰ ਕਿਉਂ ਬੁਲਾਉਣਗੀਆਂ? ਇਹਨੂੰ ਤਾਂ ਪਹਿਲਾਂ ਨਹੀਂ ਕਦੇ ਬੁਲਾਇਆ, ਜਦੋਂ ਤੇਰੇ ਕੋਲ ਗਈ ਹੈ ਕਦੇ?
ਕਦ ਕਿੱਥੇ ਗਈ ਹੈ ਬਾਈ, ਜੇ
ਹੂੰ।
ਹਾਂ, ਕਦੇ ਕੋਈ ਲੋਹੜੀ ਦੀਵਾਲੀ ਦੇਣ ਨਹੀਂ, ਮੈਂ ਦੇਦਾ ਤਾਂ ਦੇਦਾ, ਇਹਦੇ ਨਾਲ ਨਹੀਂ ਵਰਤੀ ਵਰਤੀ।
ਜਾਂਦੀ ਹੁੰਦੀ ਫੇਰ ਗੱਲਾਂ ਕਾਹਦੀਆਂ ਸੀ। ਹਾਂ,
ਇਹ ਕਿਹਦੇ ਨਾਲ ਵਰਤੀ ਹੈ? ਇਹਦੇ ਪੇਕਿਆਂ ਨਾਲ ਨਹੀਂ ਵਰਤਦੀ ਹੈ।
ਉਹੀ ਤਾਂ ਗੱਲ ਆ।
ਉਹੀ ਤੇ ਗੱਲ ਆ।
ਬਸ ਇਹਨੂੰ ਤਾਂ ਪੈਸਾ ਤੇ ਜ਼ਮੀਨ ਜਾਇਦਾਦਾਂ ਚਾਹੀਦੀਆਂ, ਫ੍ਰੀ ਦਾ ਖਾਣ ਗਿੱਜੀ ਹੈ।
ਹਾਂ, ਇਹ ਕਿਸੇ ਨਾਲ ਨਹੀਂ ਵਰਤਣ ਵਾਲੀ।
ਇਹਨੂੰ ਕਿਹਾ ਹੈ ਭਈ ਵੀ ਹੁਣ ਇਹ ਉਹਦਾ ਹੀ ਉਧਰਲਾ ਨਾ ਪੱਖ ਪੂਰੀ, ਆਪਦਾ ਸਾਡੇ ਨਾਲ ਰਹੀ।
ਹੂੰ। ਆਰਾਮੇ ਵਾਲੀ ਦੀ ਭੈਣ ਕਿੰਨੀਆਂ ਗਾਲਾਂ ਕੱਢਦੀ ਹੈ, ਡੋਬ ਕੇ ਸਿੱਟਤੀ ਹੈ। ਕੀ ਦੇਖਿਆ ਉੱਥੇ?
ਹਾਂ,
ਹਜੇ ਤੱਕ ਬੋਲਦੀ ਆ ਉਹ। ਤੇ ਕਿਹਨੇ ਕੀਤਾ?
ਬੋਲਦੀ ਹੈ
ਕਿਹਦੇ ਪੈਰੋਂ ਹੋਇਆ? ਇਹਦੇ ਪੈਰੋਂ।
ਇਹਦੇ ਪੈਰੋਂ ਬਈ।
ਉਹੀ ਗੱਲ ਆ ਕਿ 5 ਕਿੱਲੇ ਜ਼ਮੀਨ ਦੇ, 5 ਕਿੱਲੇ ਆ, 2 ਕਿੱਲੇ ਜ਼ਮੀਨ ਦੇ ਹੈਗੇ, ਤੇ ਉਹੀ ਗੱਲ ਛੋਟਾ ਜਿਹਾ ਖੋਲ ਹੈਗਾ।
ਹੂੰ।
ਕਹਿੰਦੀ ਮੈਂ ਦੱਸਿਆ ਜੀ ਕੀ ਉਹ ਕਰੂੰ, ਮੇਰੀ ਤਾਂ ਭੈਣ ਨੇ ਡੋਬਤਾ। ਉਹ ਜਿਹੜੀ ਆਪਦੀ ਸਕੀ ਭੈਣ ਨਾਲ ਹਾਂ ਕਰ ਸਕਦੀ ਹੈ, ਉਹ ਤਾਂ ਕੁਝ ਵੀ ਕਰ ਸਕਦੀ ਹੈ।
ਹੂੰ,
ਹਾਂ,
ਹੂੰ
ਇਹ ਕਿੱਥੋਂ ਕਿਸੇ ਦੀ ਬਣਦੀ ਐ।
ਹੂੰ।
ਫਿਰ ਆਪਦੇ ਭੈਣ ਭਾਈ ਦੀ ਨੀ ਬਣੀ, ਆਪਣੀ ਤਾਂ ਕਦੋਂ ਬਣ।
ਆਪਣੀ ਕਿੱਥੋਂ ਬਣ ਜੂਗੀ ਇਹ? ਖਲੜਾ ਹੀ ਇਹਨਾਂ ਦਾ ਇਹੋ ਜਿਹਾ, ਮਾਂ ਇਹੋ ਜੀ ਮਾਂ ਸੀ ਇਹਦੀ ਹੈ, ਉਹ ਨਹੀਂ ਸੀ ਕਿਸੇ ਨਾਲ ਕੱਟ ਕੇ ਰਾਜੀ।
ਹੂੰ
ਹੂੰ।
ਹੂੰ।
ਨਾਲੇ
ਨਾ ਇਹਦੇ ਭਰਾਵਾਂ ਨਾਲ ਕੱਟਦੀ ਸੀ ਉਹ, ਨਾ ਗਾਹਾਂ ਆਪਦੇ ਪੇਕਿਆਂ ਨਾਲ ਵਰਤਦੀ ਸੀ। ਉਹ ਬਾਲੀ ਭੈੜੀ ਬੁੜੀ ਸੀ ਉਹ ਤਾਂ।
ਬਈ ਊਂ ਸਾਰੇ ਉਹੀ ਗੱਲ ਇਕੱਠੇ ਪੰਜੇ ਪਾਣੀ ਹੋ ਗਏ ਤੇ ਉਦੋਂ ਤੇਜ਼ ਬਹੂ ਆ ਗਈ।
ਹਾਂ ਬਈ, ਇਹ ਕੀਤੀਆਂ ਹੋਈਆਂ ਦੇ ਫਲ ਨੇ। ਇਹ ਤੂੰ ਐਂ ਦੇਖ ਲਈ, ਇਹ ਬਹੂ ਸਿੱਧਾ ਕਰੂ ਇਹਨੂੰ, ਦੇਖੀ ਜਾਈ।
ਹਾਂ,
ਤੇ ਗਾਹਾਂ ਇਹਦੀ ਕੁੜਮਣੀ ਉਦੋਂ ਅੱਗ ਦੀ ਨਾਲ ਆ
ਕੁੜਮਣੀ ਜਿਹੜੀ,
ਹੂੰ।
ਉਹ।
ਹਾਂ ਇੱਥੇ ਹੀ ਬੈਠੀ ਹੈ, ਦੇਖ ਲਾ 15 ਦਿਨ ਹੋ ਗਏ।
ਹਾਂ ਹਾਂ, ਇਹ ਅਗਲੀ ਕਹਿੰਦੀ ਮੈਨੂੰ ਉਹ ਕਰਕੇ ਦਿਓ, ਮੇਰੀ ਕੁੜੀ ਨੂੰ
ਹੂੰ।
ਹਾਂ, ਪੂਰਾ ਕਰ ਦੇ ਵਾਹ।
ਜ਼ਮੀਨ ਪੂਰੀ ਕਰਕੇ ਦਿਓ ਹੈ।
ਹੂੰ। ਇਹਦੀ ਜ਼ਮੀਨ ਤੇ ਅੱਖ ਹੈ ਹੁਣ।
ਹਾਂ ਹਾਂ ਹਾਂ,
ਹਾਂ, ਇਹ ਤਾਂ ਤੂੰ ਐ ਦੇਖੀ ਇਹਨਾਂ ਦੇ ਘਰੇ ਕੀ ਕੁਛ ਹੋਊਗਾ ਹਜੇ।
ਹੂੰ। ਹਾਂ, ਬਥੇਰਾ ਕੁਛ ਹੋਊਗਾ,
ਹੂੰ
ਹਜੇ ਤਾਂ ਕੋਠੀ ਦੀ ਸਚਾਈ ਆ ਗਈ ਸਾਹਮਣੇ, ਹਜੇ
ਜਿਵੇਂ ਕਰਦੀ ਆ ਭਰੂਗੀ ਤਾਂ ਸਹੀ।
ਹੂੰ।
ਹਾਂ।
ਤਾਂ ਬਾਹਲਾ ਕਸਮਾਨ ਪਊਗਾ।
ਆ ਬਾਈ ਵਿਕਰ ਦੇ ਮੂੰਹ ਨੂੰ ਮੈਂ ਉਦੋਂ ਚੁੱਪ ਕਰ ਜਾਂਦਾ ਸੀ, ਬਾਈ ਵਿਕਰ ਦੇ ਮੂੰਹ ਨੂੰ ਵੀ ਚੱਲ ਕੋਈ ਨਹੀਂ, ਠੀਕ ਹੈ, ਉਹ ਤਾਂ ਆਪਣੇ ਨਾਲ ਵਧੀਆ ਵਰਤਿਆ ਹੈ।
ਵਧੀਆ ਵਧੀਆ ਵਧੀਆ।
ਮੈਂ ਦੇਖ ਲਾ ਵੀ ਭੈਣੇ, ਤੈਨੂੰ ਤਾਂ ਸਾਰੀ ਗੱਲ ਦਾ ਪਤਾ ਵੀ ਮੇਰੇ ਤੇ ਬਾਈ ਦਾ ਕਿੰਨਾ ਇੱਕ ਸੀ
ਬਥੇਰਾ ਇੱਕ ਅਸੀਂ ਫੇਰ ਹੀ ਇੰਨਾ ਕੁਛ ਬਣਿਆ ਸੀ।
ਹੈ। ਅਸੀਂ ਕਿੰਨਾ ਇਕੱਠੇ ਰਹੇ ਐਸੇ ਘਰ ਚ ਆਹ ਖੋਲੇ ਚ ਹੈ। ਇਹਦੇ ਚ ਬਾਪ ਦਾਦਿਆਂ ਨੇ ਉਮਰ ਕੱਢਤੀ, ਇਹਦੇ ਚ ਆਪਣਾ ਵਿਕਰ ਨੇ ਤੇ ਮੈਂ ਕੱਢਤੀ ਉਮਰ, ਠੀਕ ਹੈ। ਜਿੱਦੇ ਦੀ ਇਹ ਰਹਿ ਲੈਂਦੀ, ਇਹਨੇ ਮਾਂ ਦੀ ਧੀ ਨੇ ਸਾਡੇ ਘਰੇ ਦੋਹਾਂ ਦੇ ਪੈਰ ਨਹੀਂ ਲੱਗਣ ਦਿੱਤੇ
ਦੇਖ ਆਪਾਂ ਆਪਣੇ ਪਹਿਲਾਂ ਪਿਓ ਨੇ ਨੀ ਸੋਚਿਆ ਸੀ ਵੀ ਮੈਂ ਘਰ ਪਾਉਣਾ, ਫੇਰ ਤੁਸੀਂ ਨੀ ਸੋਚਿਆ ਸੀ, ਤੇ ਆਪਣੇ ਕੋਲੇ 13 ਕਿੱਲੇ ਵਾਹਣ ਸੀ ਤੇ ਇਹਨਾਂ ਨੇ 8 ਕਿੱਲੇ ਵਾਹਣ ਬੈ ਲੈਤਾ ਦੋਨਾਂ ਭਰਾਵਾਂ ਨੇ ਕਮਾਈ ਕਰ,
ਨਾ। ਹਾਂ ਵੀ ਹੂੰ ਹਾਂ,
ਫੇਰ ਲੈ,
ਫੇਰ ਵੀ ਆਪਣੇ ਕੋਲੇ ਇੰਨਾ ਵਾਹਣ ਬਣੇ।
ਪਤਾ ਗੱਲ ਕੀ ਹੈਗੀ, ਗੱਲ ਹੈਗੀ ਇਹ ਧੋਤੇ ਖੁਰਾਂ ਵਾਲੀ ਦੀ।
ਉਹੀ ਤਾਂ ਗੱਲ ਹੈ ਭੈਣੇ।
ਹਾਂ
ਜਿੱਦੇ ਦੀ ਇਹ ਆਈ ਹੈ, ਇਹ ਸਾਡੇ ਚ ਪਵਾੜਾ ਉਹ ਪੱਟ ਕੇ ਲੈ ਗਈ, ਉੱਥੇ ਲਿਆ ਕੇ ਬੈਠ ਗਈ, ਦੂਜੇ ਮਹੱਲੇ ਦੂਜੇ ਗਵਾੜ ਚ ਜਾ ਕੇ ਬੈਠ ਗਈ।
ਲਈ
ਉੱਥੇ ਕੌਣ ਸੀ ਆਂਢ ਗੁਆਂਢ ਚ ਆਪਣਾ ਹੈ? ਆ ਸਾਰਾ ਸਰੀਕਾ ਕਬੀਲਾ ਆਪਣੇ ਦੁੱਖ ਸੁੱਖ ਚ ਆ ਕੇ ਖੜਦਾ ਹੈ।
ਬਸ ਬਈ ਹੋਰ।
ਹੁਣ ਅਗਲੇ ਤਾਂ ਭਾਈ ਆਉਂਦੇ ਨੇ, ਹੁਣ ਆਪਾਂ ਫਿਰ ਕਿਵੇਂ ਮੁੱਕਰਾਂਗੇ ਆਪਾਂ? ਹੁਣ ਮੇਰੀ ਗੱਲ ਸੁਣ, ਜੇ ਹੁਣ ਬੰਤੋ ਵਰਗੇ ਚੱਲ ਕਹਿ ਦਿੰਦੇ ਆ ਬੰਤੋ ਨੂੰ ਵੀ ਬੋਲਦੀ ਆ, ਇੱਧਰ ਦੀ ਗੱਲ ਉੱਧਰ ਕਰ ਦਿੰਦੀ ਆ, ਪਰ ਆਪਣੇ ਤੇ ਨਾਲ ਹੱਕ ਦੀ ਗੱਲ ਕਰਦੀ ਆ ਇਹ।
ਬਈ ਉਹ
ਹਾਂ, ਉਹਨੇ ਵਿਚਾਰੀ ਨੇ ਕੀ ਖੱਟਿਆ ਲੈ,
ਹਾਂ,
ਹਾਂ
ਉਹਨੇ ਸਗੋਂ ਸੱਟ ਉਹੀ ਗੱਲ ਮਰਵਾ ਲਈ।
ਸਿਰ ਪੜਵਾ ਲਿਆ।
ਹਾਂ,
ਸਮਾਂ ਜਿਹੜਾ ਬਾਈ ਕੰਮ ਉਹਦਾ ਛੱਡ ਕੇ ਆਈ ਸੀ, ਜਾ ਕੇ ਇਹਨੇ ਭਾਂਡੇ ਭੁੰਡੇ ਚੱਕੇ, ਇਹਨੇ ਉਹਦਾ ਕੱਪੜਾ ਲੀੜਾ ਤਣੀ ਤੇ ਹਜੇ ਮਸ਼ੀਨ ਚ
ਹਾਂ, ਓ
ਹੋਰ ਉਵੇਂ ਹੀ ਪਿਆ ਸੀ।
ਅੱਧੇ ਪਏ ਆ ਲੀੜੇ।
ਹੋਏ ਹੋਏ ਹੋਏ,
ਤੇ ਹੁਣ ਇਹਨੂੰ ਮੈਂ ਆਖਿਆ, ਮੈਂ ਭਾਈ ਰੋਟੀ ਸਬਜ਼ੀ ਇਹ ਵੀ ਆਖੇ ਵੀ ਅਸੀਂ ਆਪੇ ਉਹ
ਦੇ ਆਈ ਰੋਟੀ ਉਧਰੋਂ ਬਣਾ ਕੇ
ਹੋਰ
ਕਰਾਂਗੇ, ਇੱਧਰੋਂ
ਦੇ।
ਚੱਲ
ਰੋਟੀ ਪਕਾ ਕੇ ਦੇ ਦਿਆਂਗੇ, ਕੋਈ ਗੱਲ ਨਹੀਂ।
ਤੂੰ ਐ ਕਰੀ, ਖਿਚੜੀ ਜੀ ਬਣਾ ਕੇ ਦੇ ਦੀ ਉਹਨੂੰ ਤਾਂ
ਹਾਂ
ਆਹੋ ਐਂ ਕਰ ਲੂੰਗੀ।
ਹੈ, ਮੁੰਡੇ ਵਾਸਤੇ ਨਾਲੇ ਰੋਟੀ ਲੈ ਜਾਣਾ, ਖਿਚੜੀ ਜੀ ਬਣਾ ਕੇ ਦੇ ਦੀ।
ਹੋਰ
ਮੈਂ ਤਾਂ ਕਹਿ ਕੇ ਆਈ ਆ ਭਾਈ ਵੀ ਜਿੰਨੇ ਦਿਨ ਨਹੀਂ ਕੋਈ ਇਹਦੇ ਤੋਂ ਤੁਰਿਆ ਫਿਰਿਆ ਜਾਂਦਾ, ਉਹਨਾਂ ਦਿਨ ਮੈਂ ਆਪੇ ਕੰਮ ਕਰ ਦੂੰਗੀ।
ਆਹ ਡੋਲੂ ਦੁੱਧ ਦਾ ਲੈ ਜੀ, ਨਾਲੇ ਕੀ
ਹਾਂ
ਹੋਰ ਪੁੰਨ
ਹੁੰਦਾ ਇੱਥੇ
ਹੋਰ ਹੋਰ
ਸਹੀ।
ਹੈ, ਆਹੀ ਦੁੱਖ ਵੇਲੇ ਇਹੀ
ਹਾਂ
ਹਾਂ।
ਗੱਲ ਹੁੰਦੀ ਹੈ।
ਨਾਲੇ ਬਾਈ ਫਿਰ ਜਦੋਂ ਆਪਣੇ ਰੌਲੇ 'ਚ ਹੀ ਵਿਚਾਰੀ ਦੇ ਸੱਟ ਵੱਜੀ ਐ, ਆਪਣਾ ਹੀ ਹੱਕ ਹੈਗਾ, ਕੋਈ ਨੀ ਗੋਲੀਆਂ ਗੋਲੀਆਂ ਲੈਂਦੀ ਐ, ਕੋਈ ਦਵਾਈ ਬੂਟੀ ਲਊਗੀ ਹਨਾ।
ਹਾਂ ਉਹੀ
ਉਹੀ ਤਾਂ ਗੱਲ। ਹੁਣ ਪਤਾ ਨੀ ਮਾਵਾਂ ਧੀਆਂ ਕਿਵੇਂ ਗਈਆਂ ਸੀ ਉਧਰ।
ਪਤਾ ਨੀ ਆਈ ਗੰਗਾ ਹੋਣਗੀਆਂ ਵੀ।
ਗੱਲਾਂ ਬਾਤਾਂ ਕਰਦੀਆਂ ਹੋਣਗੀਆਂ ਵੀ ਤੂੰ ਸਾਡੇ ਵੱਲ ਦੀ ਹੋ, ਅਸੀਂ ਤੈਨੂੰ ਕੋਈ 4 ਰੁਪਏ ਦਿੰਨੇ ਆ, ਕੋਈ ਇਹਨਾਂ ਦੇ ਖਿਲਾਫ ਚੱਲ ਗਵਾਹੀ ਇਹਨਾਂ ਦੇ ਵੱਲ ਦੇ, ਕੋਈ ਐ 100 ਗੱਲਾਂ ਕਰ ਕੀਤੀਆਂ ਹੋਣਗੀਆਂ।
ਹਾਂ ਹਾਂ ਹਾਂ
ਉਹ ਤਾਂ ਬਈ ਐਵੇਂ ਉਹ ਆ, ਮੁੰਡੇ ਦਾ ਦਿਮਾਗ ਵਾਲਾ ਕੰਮ ਕਰਦਾ, ਪੜ੍ਹਿਆ ਲਿਖਿਆ ਮੁੰਡਾ
ਹਾਂ
ਹੂੰ ਹੂੰ
ਬੰਤੋ ਦਾ। ਉਹ ਤਾਂ ਕਹਿੰਦਾ ਭੂਆ ਜੀ ਰਾਜੀ ਬੰਦੇ ਨੂੰ ਆਖਣ ਲੱਗੇ ਪਹਿਲਾਂ ਸਾਰੀਆਂ ਗੱਲਾਂ ਤੇ ਕਹਿੰਦਾ ਇਹਨਾਂ ਨੂੰ ਮਨਾ ਕੇ ਵੀ ਬਾਹਣ ਤੇ ਵੀ ਕਹਿੰਦਾ 7 ਕਿੱਲੇ ਚਾਚੇ ਦੇ ਆ, ਵੀ ਭਾਈ ਵੱਟ ਪਾ ਲਓ ਵਿਚਾਲ ਦੀ,
ਹੂੰ ਅੱਛਾ,
ਹਾਂ,
ਵੀ ਚਾਚੇ ਦਾ ਚਾਚਾ ਤਾਂ ਤੇਰੇ ਹੱਕ 'ਚ ਬੋਲਿਆ ਬਾਈ।
ਮੇਰੇ ਹੱਕ 'ਚ ਬੋਲਿਆ।
ਤੇ ਵਧੀਆ ਕਹਿੰਦਾ ਉਹ।
ਤੇ ਉਹਦਾ ਨਾ ਕੋਠੀ ਦਾ ਵੀ ਆਪਾਂ ਫੇਰ ਰਾਜੀ ਬੰਦਾ ਕਰਾਂਗੇ,
ਹੂੰ।
ਹਾਂ
ਸਾਰਾ ਕੋਠੀ ਦਾ ਕਲੀਅਰ ਕਰਕੇ ਕੰਮ, ਤੇ ਵੀ ਜਾਂ ਤਾਂ ਤੂੰ ਦੇ ਉਹ ਸਿੱਧੇ ਹੋ ਕੇ ਪਾਈ ਸੀ ਉਹਨੇ ਚਾਚੇ ਨੂੰ, ਤੇ ਨਹੀਂ ਭਾਈ ਕੋਠੀ ਛੱਡ ਦੇ।
ਦੇਖ ਲਾ। ਹੂੰ ਹਾਂ, ਫਿਰ ਹੱਕ 'ਚ
ਉਹ ਮੁੰਡੇ ਨੇ ਤਾਂ ਪੂਰੀ ਤੇਰੇ ਹੱਕ 'ਚ ਗੱਲ ਕਰੀ ਹੈ।
ਹਾਂ,
ਗੱਲ ਕੀਤੀ, ਮੇਰੀ ਮੇਰ ਕੀਤੀ ਆ
ਹਾਂ ਉਹ ਤਾਂ ਕਹਿੰਦਾ ਵੀ ਨਾ ਜੇ
ਹੋਰ।
ਹੈ।
ਚਾਚੇ ਦਾ ਆਪਾਂ ਪਹਿਲਾਂ ਸਵਾਰ ਕੇ ਭੂਆ ਫੇਰ ਰਾਜੀ ਬੰਦਾ ਕਰਾਂਗੇ।
ਦੇਖ ਲਾ, ਉਹ ਆਪਣੇ ਜਾਤੋਂ ਨੀ ਗੋਤੋਂ ਨੀ ਹੈ,
ਉੱਥੋਂ
ਹਾਂ ਹਾਂ
ਆ ਗਵਾਂਢ ਮੱਥਾ ਹੀ ਆ। ਉਹ ਬੰਦਾ ਤਾਂ ਇੰਨਾ ਸੋਚਦਾ, ਤੇ ਇਹ ਉਹੀ ਗੱਲ ਇੱਕੋ ਢਿੱਡ ਦੇ ਜੰਮੇ ਹੋਇਆਂ ਦੇ ਗਾਹਾਂ
ਗਵਾਂਢ ਦਾ ਪੱਖ
ਹਾਂ।
ਜਵਾਕ ਹੋ ਗਏ ਤੇ ਸਾਡੇ ਗਲਾਂ ਨੂੰ ਹੀ ਆਉਂਦੇ।
ਬਾਈ ਫਿਰ ਗੱਲ ਤਾਂ ਉਹੀ ਆ ਗਈ ਨਾ, ਇਹ ਬੁੜੀ ਨੇ ਇਕੱਲਾ ਲਾਲਚ ਦੇਖਿਆ, ਇਹਨੇ ਐਂ ਤਾਂ ਨਹੀਂ ਦੇਖਿਆ ਵੀ ਬੰਦਿਆਂ ਦਾ ਥਵਾਕ ਆ ਜਿੱਥੇ ਉੱਥੇ ਹੀ ਸਭ ਕੁਛ ਹੈ।
ਹਾਂ,
ਇਹਨੇ ਐਂ ਨਹੀਂ ਸੋਚਿਆ ਵੀ ਮੇਰੇ ਜਵਾਕਾਂ ਦੇ ਸਿਰ ਤੇ ਹੱਥ ਹੈ, ਇਹਦਾ ਪਿਓਆਂ ਵਰਗਾ ਹੈ।
ਸਿਰ ਤੇ ਹੱਥ ਹੈ।
ਇਹ ਨਹੀਂ ਨਾ ਇਹਨੇ ਸੋਚਿਆ, ਇਹਨੇ ਤਾਂ ਆਖਿਆ ਬਸ ਕਿਰਾ ਮੇਰੇ ਸਾਡੇ ਨਾਂ ਜ਼ਮੀਨ ਲਵਾ ਦੇ, ਸਾਡੇ ਨਾਂ ਜਿਹੜਾ ਹੈਗਾ ਸਭ ਕੁਛ ਲਾ।
ਹੂੰ ਐ ਨਹੀਂ ਲੱਗਦੀ, ਐ ਨਹੀਂ ਲੱਗਦੀ ਹੁੰਦੀ ਕਿ ਜਿਵੇਂ
ਹਾਂ ਉਹੀ ਤਾਂ ਗੱਲ।
ਹਜੇ ਕੀ ਪਤਾ ਕੀ ਹੋਊਗਾ ਭੈਣੇ, ਕੀ ਕਰਵਾਊਗੀ ਇਹ ਹਜੇ।
ਹਾਂ ਆਪਾਂ ਮੇਰੀ ਗੱਲ ਸੁਣ, ਆਪਾਂ ਨੂੰ ਬੋਲਣ ਦੀ ਲੋੜ ਨਹੀਂ ਕੋਈ, ਠੀਕ ਹੈ ਨਾ?
ਹਜੇ ਚੁੱਪ ਬੈਠਣ ਵਾਲਿਆਂ ਚ ਨਹੀਂ ਇਹ। ਹੂੰ।
ਆਪਾਂ ਚੁੱਪ ਕਰਕੇ ਮੇਰੀ ਗੱਲ ਸੁਣ, ਸਰਪੰਚ ਸਾਹਿਬ ਆਊਗਾ, ਜਿਵੇਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਐਂ ਕਰਕੇ ਭਾਈ ਤੁਹਾਨੂੰ ਇੱਕ ਅੱਧੇ ਦਿਨ ਚ ਬੁਲਾਉਣੇ ਆ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਜਦੋਂ ਤੁਹਾਡਾ ਜੀ ਕੀਤਾ ਸਾਨੂੰ ਸੱਦ ਲਿਓ, ਅਸੀਂ ਤਾਂ ਹਾਜ਼ਰ ਹਾਂ ਤੁਹਾਡੇ ਕੋਲ।
ਹਾਂ ਹਾਂ
ਅਸੀਂ ਸੱਚੇ ਸੱਚੇ ਬੰਦੇ ਕਿਉਂ ਭੱਜਣਗੇ, ਸਾਨੂੰ ਕੀ ਲੋੜ ਪਈ ਭੱਜਣ ਦੀ, ਠੀਕ ਹੈ ਨਾ?
ਨਹੀਂ ਭਾਈ ਹਾਂ
ਉਸ ਸਰਪੰਚ ਨੂੰ ਬਥੇਰਾ ਕੁਝ ਕਹੀ ਜਾਂਦੇ, ਪਿੰਡ 'ਚ ਬਥੇਰਾ ਕੁਝ ਕਹੀ ਜਾਂਦੇ ਆ।
ਕਹਿੰਦੇ ਤਾਂ ਬਾਈ ਆਈ ਐ, ਕਹਿੰਦੀ ਫਿਰਦੀ ਐ, ਇਹ ਆਪਾਂ ਨੂੰ ਪਤਾ ਨੀ ਇਹ ਕਿੱਥੇ ਬੁੜੀ ਖੜਨ ਵਾਲੀ ਐ ਘਰੇ, ਇਹ ਤਾਂ ਹੱਥ ਨੂੰ ਆ 100 ਥਾਂ ਜਾਂਦੀ, ਹਰਲ ਹਰਲ ਕਰਦੀ ਫਿਰਦੀ ਐ।
ਹਾਂ ਹੂੰ ਆ ਮੈਂ ਉਧਰ ਗਿਆ, ਮੁੰਡਾ ਮੋਟਰ ਤੇ ਫਿਰੇ ਤੇ ਉਹ ਕਰਕੇ ਤੇ ਦੂਜੇ ਨੂੰ ਆਪਣੇ ਕੀ ਨਾਮ ਦੇ ਪਾਲੇ ਵਰਗਿਆਂ ਨੂੰ ਉੱਚੀ ਉੱਚੀ ਬੋਲੇ, ਓਏ ਆਏ ਨਹੀਂ ਜਾਂਦੇ ਕਿਸੇ ਪਾਸੇ, ਆਪਣੇ ਆਪਣੇ ਕੋਲ ਹੀ ਰਹਿਣਗੇ, ਸਾਰਾ ਕੁਝ ਆਪਣੇ ਕੋਲ ਹੀ ਰਹੂਗਾ।
ਹੂੰ,
ਲੈ, ਦੇਖ ਲੈ।
ਸੁਣਾ ਸੁਣਾ ਕੇ ਮੈਨੂੰ ਗੱਲਾਂ ਮਾਰੇ, ਜੇਰੀਆਂ ਮਾਰੇ ਮੈਨੂੰ ਵੀ ਕਿ ਲੈ, ਕਹਿੰਦਾ ਐ ਤਾਂ ਜੱਟ ਦੀ ਮੁੱਛ ਦਾ ਸਵਾਲ ਹੈ ਆ ਕਿ ਤੁਸੀਂ ਇਹ ਦੇਖਿਓ ਮੇਰੇ ਨਾਲ ਪੰਗਾ ਪਿਆ ਤਾਂ ਕਿੱਡਾ ਭੈੜਾ ਹੁੰਦਾ।
ਅੱਛਾ ਲੈ।
ਕਹਿੰਦਾ ਦਿਖਾ ਤੇ ਚੰਨ ਦਿਨੇ ਤਾਰੇ ਜਿਹਨੂੰ ਦਿਖਾਉਣੇ ਸੀ ਮੈਂ,
ਅੱਛਾ ਕੋਈ ਨੀ।
ਹੂੰ।
ਲਾ ਲਾ ਕੇ ਗੱਲਾਂ ਕਰੇ।
ਹਾਂ ਲਾ ਲਾ ਕੇ।
ਆ ਫਿਰ ਬੈਠ ਤਾਂ ਹਜੇ ਵੀ ਨਹੀਂ ਪਤਾ।
ਹਾਂ
ਕਹਿੰਦਾ ਹਾਂ, ਕਹਿੰਦਾ ਤੁਸੀਂ ਕਹਿੰਦੇ ਬਹੀ, ਕਹਿੰਦਾ ਮੈਂ ਕਹਿੰਦਾ ਪੈਰ ਇੱਕ ਇੱਕ ਪਲਾਂਗ ਨਹੀਂ ਛੱਡਦਾ।
ਹੂੰ।
ਕਹਿੰਦਾ ਲੋਕ ਹਾਂ।
ਇਹ ਆਪਾਂ ਚੁੱਪ ਆ ਤਾਂ ਕਰਕੇ ਸਿਰ 'ਚ ਗਲੀਆਂ ਕਰਦੇ ਆ ਆਪਣੇ।
ਉਹ ਮੈਂ ਕਿਹਾ, ਮੈਂ ਕਿਹਾ ਵੀ ਉਹੀ ਗੱਲ, ਉਹ ਖੇਤ ਬੈਠਾ ਹੁਣ ਮੈਨੂੰ ਪਤਾ ਹੀ ਹੈ ਟਲਿਆ ਫਿਰਦਾ।
ਹਾਂ
ਹੂੰ।
ਇਹ ਗੱਲ ਖੂਨ ਤਾਂ ਆਪਦਾ ਹੀ ਹੈ, ਕਿਉਂ ਬੋਲਣਾ, ਚੱਲ ਮੈਨੂੰ ਕੀ ਲੋੜ ਪਈ ਹੈ।
ਹਾਂ
ਆਪਾਂ ਚੁੱਪ ਕਰਕੇ ਆ ਗਏ। ਮੈਂ ਕਿਹਾ ਬੋਲੀ ਜਾਂਦਾ ਬੋਲੀ ਜਾਂਦੇ, ਇਹਦੇ ਨਾਲ ਕੀ ਮੱਥਾ ਮਾਰਾਂ।
ਨਹੀਂ ਸਹੀ ਗੱਲ ਹੈ ਜੀ।
ਮਾਂ ਨੇ ਉਂਗਲਾਂ ਤੇ ਚੜਾ ਰੱਖਿਆ ਐਵੇਂ।
ਹਾਂ ਬਈ ਹਾਂ।
ਠੀਕ ਹੈ ਨਾ, ਉਹੀ ਤਾਂ ਗੱਲ ਹੈ। ਚਾਹ ਧਰ ਲੈਂਦੀ ਹੈ, ਚਾਹ ਧਰ ਲੈ, ਨਾਲੇ ਉਹ ਆਪਣਾ ਕੀ ਨਾਲ ਲੈਂਦੇ ਕਿ ਮੂਲੀਆਂ ਲਿਆਂਦੀਆਂ ਤੇ ਮੂਲੀਆਂ ਨੂੰ ਉਬਾਲ ਕੇ ਨਾ ਤੇ ਦੁੱਧ ਪਾ ਕੇ ਬਣਾ ਲਾ ਮੂਲੀਆਂ ਦੀਆਂ।
ਧਰਦੀ ਆ ਚਾਹ, ਧਰਦੀ ਆ। ਅੱਛਾ ਚੱਲ ਕੋਈ ਨਾ, ਦੁੱਧ ਪਾ ਕੇ ਬਣਾ ਲੈਣੇ।
ਨਾਲੇ ਉਹ ਖਿਚੜੀ ਧਰ ਦੇ ਟਾਈਮ ਨਾਲ ਧਰ ਦੇ, ਫਿਰ ਉਹਨੂੰ ਟਾਈਮ ਨਾਲ ਰੋਟੀ ਫੜਾ ਆਵਾਂਗੇ
ਖਿਚੜੀ ਧਰ ਦੇ ਉਹਦੇ। ਹਾਂ
ਹੋਰ ਉਧਰ ਵੀ ਮਾੜਾ ਮੋਟਾ ਕਰਕੇ ਆਉਣਾ ਪਊਗਾ,
ਉੱਧਰ।
ਹਾਂ,
ਉਵੇਂ ਫਿਰ ਮਾੜਾ ਮੋਟਾ ਤਾਂ ਕਰ ਆਂਦਾ ਮੈਂ, ਕੁਛ ਰਹਿੰਦਾ ਹਜੇ ਕੰਮ।
ਹੋਰ ਫਿਰ ਉੱਧਰ।
ਚੱਲ ਮੈਂ ਕਿਹਾ ਨਾਲੇ ਖਿਚੜੀ ਖੁਚੜੀ ਫੜਾ ਆਵਾਂਗੇ।
ਉਹ ਚੱਲ ਕੰਮ ਦਾ ਤਾਂ ਹਾਂ ਖਿਚੜੀ ਫੜਾਇਆ ਨਾਲ
ਕੋਈ
ਹੋਰ
ਉਹੀ ਗੱਲ, ਡੋਲੂ ਦੁੱਧਾ ਫੜਾ ਆਵਾਂਗੇ, ਪਤਾ ਲੈ ਆਵਾਂਗੇ।
ਉਹੀ ਤਾਂ ਗੱਲ ਆ।
ਹਾਂ
ਨਾਲੇ ਮੈਂ ਗਿੱਲ ਨੂੰ ਕਿਹਾ ਹੈਗਾ, ਮੈਂ ਕਿਹਾ ਭਾਈ ਵੀ ਤੂੰ ਉਹਦੀ ਦਵਾਈ ਬੂਟੀ ਜਿਵੇਂ, ਉਹ ਕਹਿੰਦਾ ਵੀ ਸੱਟ ਉੱਤੇ ਹੀ ਆ, ਕਹਿੰਦਾ ਵੀ ਵਾਹ ਜ਼ਿਆਦਾ ਵੱਜਿਆ ਹੈ।
ਪੈਸਾ ਧੇਲਾ ਤੂੰ ਦੇ ਦੀ ਹੁਣ ਜਿਹੜਾ ਵੀ ਕੋਈ ਖਰਚਾ ਆਇਆ।
ਹਾਂ ਦੇਵਾਂਗੇ ਆਪਾਂ ਪੈਸੇ, ਆਪਾਂ ਦੇਣ ਪੈਸੇ ਦੇਣ ਨੂੰ ਭੱਜਦੇ ਥੋੜੀ ਕਿਸੇ ਪਾਸੇ।
ਹੋਰ ਉਹੀ ਗੱਲ, ਜਵਾਕ ਨੇ ਉਹੀ
ਹਾਂ
ਹਾਂ ਨਾ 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 ਨਾ, ਪੈਸਾ ਟਕਾ ਆਪਾਂ ਨੂੰ ਪੂਰਾ ਦੇਵਾਂਗੇ, ਕੋਈ ਐ ਉਹ ਨਹੀਂ, ਕੋਈ ਖਾਣ ਪੀਣ ਨੂੰ ਨਹੀਂ ਛੱਡਦੇ।
ਗੱਲ। ਹਾਂ
ਠੀਕ ਹੈ ਨਾ, ਵੀ ਖਾਣ ਪੀਣ ਨੂੰ ਉਹਨੂੰ ਉਹ ਦੇ ਕੇ ਆਵਾਂਗੇ।
ਹਾਂ
ਠੀਕ ਹੈ ਨਾ, ਤੂੰ ਖਿਚੜੀ ਰਹਿਣ ਦੇ ਨਾਲ ਤਾਂ ਮੈਂ ਬ੍ਰੈਡ ਜੇ ਲਿਆ ਦਿੰਦਾ, ਉਹ ਡਬਲ ਰੋਟੀਆਂ ਲਿਆ ਦਿੰਦਾ ਉਹਦੇ ਵਾਸਤੇ।
ਚੱਲ ਐਂ ਕਰ ਲੈ।
ਠੀਕ ਹੈ, ਤੇ ਨਾਲੇ ਚਾਹ ਦੀ ਭਰਦੀ ਗੜਬੀ, ਜਿਵੇਂ ਚਾਹ ਫੜਾਇਆ ਹੁਣ ਹੈ।
ਚੰਗਾ ਭਰ ਦਿੰਨੀ ਆ, ਭਰ ਦਿੰਨੀ ਆ।
ਹਾਂ, ਚਾਹ ਕਰ ਲਾ। ਬਾਹੂ ਹੀ ਕਰਨੀ ਗਰਮ ਜੀ, ਉਹ ਚ ਪਾ ਦੀ ਥਰਮੋਸ ਜੀ ਚ।
ਇਹਨਾਂ ਦਾ ਦੇਖ ਲਿਆ ਕੱਖ ਕੰਡਿਆਂ ਦਾ?
ਹਾਂ ਹਾਂ, ਪਾਈ ਬੈਠਾ ਇਹਨਾਂ ਨੂੰ ਤਾਂ ਮੈਂ ਸਾਰਾ ਕੁਝ।
ਚੱਲ
ਹਾਂ ਉਹ
ਜਾਂ ਬਣਾ ਲਾ ਚਾਹ।
ਚੱਲ ਮੈਂ ਚਾਹ ਕਰ ਲਾ, ਫਿਰ ਟੋਕਾ ਕਰਾ ਦੂੰ ਤੇਰੇ ਨਾਲ।
ਪਰਲੀ ਗਾਂ ਟੋਕਾ ਕਰਾ ਦੀ ਮੇਰੇ ਨਾਲ। ਹਾਂ
ਚੰਗਾ।
ਦੇਖ ਲੈ ਭੈਣੇ, ਹੈਂ ਇਹ ਕੱਲੀ ਬੁੜੀ ਨੇ ਦੇਖ ਲੈ 6 ਮਹੀਨਿਆਂ ਦੇ ਵਿੱਚ ਐਂ ਟਿੰਡੀ ਤੇ ਵੀ ਤੇ ਚੱਕ ਰੱਖਿਆ ਹੈ।
ਚੱਕ ਰੱਖੇ ਬਾਈ ਇਹਨੇ ਤਾਂ ਦੇਖ ਲਾ ਕਾਏ ਜਾਣੇ ਗਲੀ ਗਵਾਂਢ ਵੀ ਤਪਾਤਾ।
ਗਲੀ ਗਵਾਂਢ ਸਾਰਾ ਪਿੰਡ ਤਪਾ ਰੱਖਿਆ। ਹਰ ਇੱਕ ਬੰਦਾ ਕਹਿੰਦਾ, ਕਹਿੰਦਾ ਬਾਈ ਕਿੱਥੇ ਤੂੰ, ਕਹਿੰਦਾ ਇਹਦੇ ਮਗਰ ਲੱਗਿਆ ਪਿਆ, ਕਹਿੰਦਾ ਕੀ ਹੈ ਇਹ, ਕਹਿੰਦਾ ਬੁੜੀ।
ਬਸ ਫਿਰ ਉਹੀ ਤਾਂ ਹੈ ਬਾਈ, ਇਹਦੇ ਮਗਰ ਲੱਗਣੇ ਕਰਕੇ ਤਾਂ ਇੱਥੋਂ ਤੱਕ ਆ ਗਿਆ ਕੰਮ।
ਹਾਂ ਇਹ ਮੈਨੂੰ ਹਾਂ ਹੀ ਕਹਿੰਦੇ ਆ, ਕਹਿੰਦੇ ਜਿੱਦੇ ਕਹਿੰਦੇ ਇਹ ਕਹਿੰਦੇ ਵੀ ਲਾਡੀ ਦਾ ਘਰ ਉਹਦੇ ਵਸੂ ਜਿੱਦੇ ਬੁੜੀ ਮਰ ਗਈ।
ਹੂੰ।
ਬਾਈ ਵਿਕਰ ਹੁੰਦਾ ਤਾਂ ਕਹਿੰਦਾ ਸਾਰਾ ਕੁਝ ਹੋ ਜਾਂਦਾ ਤੁਹਾਡਾ, ਪਰ ਕਹਿੰਦਾ ਤੁਹਾਡੇ ਦੋਨਾਂ ਦੇ ਘਰ ਉਹਦੇ ਵਸਣਗੇ ਜਿੱਦੇ ਆ ਬੁੜੀ ਮਰ ਗਈ।
ਜੇ ਬਾਈ ਉਹ ਬਾਈ ਵਿਕਰ ਹੁੰਦਾ ਸਮਾਂ ਇਹ ਮਰ ਜਾਂਦੀ, ਆਪਣਾ ਬਾਈ ਰਹਿੰਦਾ, ਤੁਹਾਡਾ ਤਵਾਕ ਰਹਿੰਦਾ।
ਹਾਂ ਉਹ ਜੇ ਪਤਾ ਹੀ ਨਹੀਂ ਸੀ ਵੀ ਇਹ ਹੁਣ ਉਹੀ ਗੱਲ ਇਹੋ ਜੀ ਹੈ, ਇਹ ਕੀ ਪਤਾ ਸੀ ਪਹਿਲਾ ਦਿਨ ਹੀ ਨਾ ਆਪਾਂ ਵਿਆਹ ਹੀ ਨਾ ਕਰਦੇ।
ਦੋਨਾਂ ਤਾਂ ਜਵਾਕਾਂ ਦੇ ਘਰ ਪੱਟ ਲਏ ਇਹਦੀ ਵਜ੍ਹਾ ਨਾਲ। ਉਹ ਕੁੜੀ ਬਾਹਰ ਬੈਠੀ ਐ, ਨੂੰਹ ਜਾਣ ਨੂੰ ਤਿਆਰ ਐ ਤੇ ਦੋਹੇ ਜਵਾਕਾਂ ਦਾ।
ਕੁੜੀ ਬੈਠੀ ਹੈ। ਅੱਛਾ ਨੂੰਹ ਵਗ ਜਾਂਦੀ, ਨੂੰਹ ਵੀ ਜਾਣ ਕੇ ਬੈਠੀ ਹੈ, ਅਗਲੀ ਇਹਨਾਂ ਦੇ ਹਲਕ 'ਚ ਡੰਡਾ ਦੇਈ ਬੈਠੀ ਹੈ, ਉਹਦੀ ਮਾਂ ਤਕੜੀ ਹੈ।
ਹੂੰ ਹੂੰ ਹੂੰ।
ਹੂੰ
ਉਹ ਬਈ ਬਸ ਫਿਰ ਉਹੀ ਤਾਂ ਗੱਲ ਐ ਵੀ ਸਾਰੀਆਂ ਇੱਕੋ ਜਿਹੀਆਂ ਰਲ ਗਈਆਂ, ਟਿਕਾਉਣ ਵਾਲੀ ਤਾਂ ਗੱਲ ਕੋਈ ਨਹੀਂ, ਚੱਕਣ ਵਾਲੀਆਂ ਹੀ ਇਹ ਪੰਜੇ ਛੇ।
ਹਾਂ ਹਾਂ ਹੂੰ ਹਾਂ ਫੋਨ ਆਈ ਜਾਂਦਾ ਗਾ ਹਰਪ੍ਰੀਤ ਦਾ।
ਅੱਛਾ।
ਹਰਪ੍ਰੀਤ ਦੇ ਨੰਬਰ ਤੋਂ ਚੱਕਾਂਗੇ।
ਦੇਖ ਲੈ ਬਈ, ਚੱਕ ਲੱਗੀ ਜਾਂਦੀ।
ਕੀ ਪਤਾ ਕੀ ਆਂਦੀਆਂ।
ਹਾਂ।
ਹੈਲੋ, ਹਾਂ ਹਰਪ੍ਰੀਤ, ਹਾਂ ਪੁੱਤ, ਕਰਾ ਦੇਣਾ। ਲੈ, ਤੇਰੇ ਨਾਲ ਗੱਲ ਕਰਨੀ ਹੈ ਸੁਖਪਾਲ ਨੇ।
ਹੈਲੋ।
ਸਾਦੀ ਹੋ ਤੈਨੂੰ ਤੇ।
ਹਾਂ ਹਰਪ੍ਰੀਤ ਰਾਤ। ਹਾਂ ਸੁਖਪਾਲ, ਠੀਕ ਹੈ, ਵਧੀਆ ਹੈ। ਵਧੀਆ ਵਧੀਆ, ਹਾਂ। ਅੱਛਾ, ਕਿ ਹੁਣ ਕੀ ਕਰਾਉਣਾ ਤੂੰ ਮੈਥੋਂ? ਉਦੋਂ ਤਾਂ ਮੂੰਹ ਮਰੋੜ ਕੇ ਲੰਘ ਗਈ ਉਹਨਾਂ ਦੇ ਘਰੇ ਗਈ ਤਾਂ। ਹਾਂ, ਆਹੋ, ਫਿਰ ਇਹਦੇ ਨਾਲ ਗੁੱਸਾ ਸੀ, ਮੇਰੇ ਨਾਲ ਕਾਹਦਾ ਗੁੱਸਾ ਸੀ? ਮੈਂ ਤਾਂ ਸਾਂਝੀ ਆ ਤੁਹਾਡੀ। ਹਾਂ, ਇਹੋ ਜਿਹੀ ਕੀ ਗੱਲ ਕਰਨੀ ਹੈ? ਮੈਂ ਤਾਂ ਭਾਈ ਫੇਰ ਆਉਂਗੀ, ਜੇ ਪਰਸੋਂ ਵਾਲਾ ਜਲੂਸ ਕੱਲ ਵਾਲਾ ਕੱਢਣਾ ਫੇਰ ਨਹੀਂ ਮੈਂ ਆਉਂਦੀਗੀ। ਤੁਸੀਂ ਤਾਂ ਮੇਰੇ ਮਗਰ ਪੈ ਗਏ।
ਮੇਰਾ ਕੀ ਕਸੂਰ ਸੀ?
ਇਹ ਕੀ ਪਤਾ ਸੀ ਉਹਦੇ ਵਿਚਾਰੀ ਬੰਤੋ ਤੇ ਟਲ ਗਈ, ਇਹ ਕੀ ਪਤਾ ਮੇਰੇ ਮਾਰਦੇ ਜਦੋਂ ਤੁਸੀਂ ਚੱਕ ਚੱਕ ਸੋਟੀਆਂ ਮਗਰ ਪੈ ਗਏ। ਮੇਰਾ ਕੀ ਕਸੂਰ ਸੀ?
ਤੇ ਬਾਈ ਦੇ ਵੱਜ ਜਾਂਦਾ ਕਿ
ਮੇਰੀ ਤਾਂ ਤੁਸੀਂ ਇੱਕ ਵੀ ਨਾ ਸੁਣੀ।
ਹਾਂ, ਕਿ ਬਾਈ ਦੇ ਵੱਜ ਜਾਂਦਾ ਫਿਰ
ਹਾਂ, ਤੇ ਜੇ ਇਹਦੇ ਬਾਈ ਦੇ ਵੱਜ ਜਾਂਦਾ ਤਾਂ ਜਾ ਜਾਂਦੀ ਹੋ ਜਾਂਦੀ, ਜੇ ਮੇਰੇ ਵੱਜ ਜਾਂਦਾ ਤਾਂ ਹੋ ਜਾਂਦੀ, ਤੁਸੀਂ ਡਾਈ ਕੇ ਮਰ ਜਾਂਦੇ ਆਪਸ ਵਿੱਚ ਜ਼ਿਆਦੇ।
ਜੇ ਤੁਹਾਡੇ ਆਪ ਦੀ ਵੱਜ ਜਾਂਦਾ ਫਿਰ ਕੌਣ ਜ਼ਿੰਮੇਵਾਰ ਸੀ?
ਹਾਂ।
ਬਦਮਾਸ਼।
ਆ ਫਿਰ ਸਾਰੇ ਤਾਂ ਤੇਰੇ ਹੀ ਐ, ਤੇਰੇ ਹੀ ਸਾਰੇ ਐ, ਤੇਰਾ ਕੀਤਾ ਕਰਾਇਆ ਹੀ ਸਾਰਾ ਕੁਛ, ਜਿੰਨਾ ਕਰਦੀ ਐ ਤੂੰ ਕਰਦੀ ਐ। ਫਿਰ ਨਾ ਚੱਕਦੇ ਆ ਕਰ, ਜਵਾਕ ਤਾਂ ਸਾਡੇ ਵੀ ਹੈਗੇ, ਜੇ ਅਸੀਂ ਹਾਂ ਚਕਾ ਉਹ ਕਰਾਂਗੇ, ਸਿਖਾਵਾਂਗੇ ਤਾਂ ਲੋਕਾਂ ਦੇ ਬਾਰਾਂ ਚ ਜਾ ਜਾ ਬੁੱਕਣਗੇ, ਆਪੇ ਛਿੱਤਰ ਖਾਣਗੇ। ਹਾਂ, ਗਲਤ ਗੱਲ ਆ ਤੇਰੀ, ਜਦੋਂ ਅਸੀਂ ਚੱਲ ਕੇ ਆਏ ਆ ਫਿਰ ਤੂੰ ਕਿਉਂ ਨਾ ਸਾਡੀ ਸੁਣੀ? ਤੂੰ ਤਾਂ ਉਹਦੀ ਲੱਗੀ ਕਸਮਾਨ ਪੱਟਣਾ, ਐ ਕਰ ਦਿਓ, ਉਹ ਕਰ ਦਿਓ, ਆਹ ਕਰ ਦਿਓ।
ਤੂੰ ਸਾਡੀ ਗੱਲ ਹੀ ਨਹੀਂ ਸੁਣੀ। ਇਸ ਕੀ ਗੱਲ ਕਰਨਾ ਹੈ?
ਚੱਲ ਕੋਈ ਨਹੀਂ, ਆ ਜੂੰਗੀ। ਆਹੋ, ਆ ਜੂ, ਚੰਗਾ, ਠੀਕ।
ਨਾ ਹੁਣ ਤੂੰ ਉਹਨੂੰ ਐ ਕਹਤਾ ਵੀ ਮੈਂ ਆ ਜਾਊਂਗੀ, ਤੂੰ ਕੀ ਲੈਣ ਜਾਣਾ ਉਧਰ?
ਕੀ ਆਂਦੀ, ਕੀ ਆਂਦੀ?
ਕਹਿੰਦੀ ਇੱਧਰ ਆਈ, ਗੱਲ ਸੁਣ ਕੇ ਜਾਈ।
ਲੈ ਦੇਖਿਆ।
ਗੱਲ ਕਿਹੜੀ ਗੱਲ ਸੁਣਨੀ ਆ?
ਹਾਂ
ਗੱਲ ਕਰਨੀ ਹੈ ਇਹਨਾਂ ਨੂੰ, ਪੁੱਛਣਾ ਵੀ ਆਪਾਂ ਬੰਤੋ ਕਿਆ ਬਾਰੇ ਵੀ ਹੁਣ ਇਹ ਕਿਉਂ ਨਹੀਂ ਸਾਡੇ ਨਾਲ ਨਿਬੇੜਦੇ।
ਹਾਂ,
ਲੈ।
ਹੁਣ ਤੈਨੂੰ ਐਂ ਕਹਿਣਗੇ, ਤੈਨੂੰ ਇਹੀ ਤਾਂ ਤੈਨੂੰ ਪਤਾ ਨਹੀਂ। ਹੁਣ ਇਹ ਉਹਦੇ ਕੋਲ ਜਾ ਕੇ ਆਈਆਂ, ਉਹਨਾਂ ਨੇ ਕੋਈ ਗੱਲਬਾਤ ਕੀਤੀ ਹੋਊਗੀ, ਉਧਰ ਗੱਲ ਬਣੀ ਨਹੀਂ ਹੋਣੀ ਨਾਲ
ਹਾਂ। ਹੂੰ। ਬਣੀ ਨਹੀਂ ਹੋਣੀ।
ਫੇਰ ਹੀ ਫੋਨ ਕਰਿਆ।
ਹੈ।
ਹਾਂ
ਫੇਰ ਇਹਨਾਂ ਨੂੰ ਪਤਾ ਲੱਗਾ ਵੀ ਹੁਣ ਬਿੰਦਰ ਨੂੰ ਸੱਦੋ,
ਹਾਂ,
ਹੂੰ।
ਵੀ ਉਹ ਕਿਨਾਰਾ ਕਰੂਗੀ ਕਿਸੇ ਨਾਲ।
ਕਿਨਾਰਾ ਕਰੋ।
ਇਹਨੇ ਦੇਖ ਲਈਆਂ ਨਾ, ਬਾਕੀ ਸੀ ਆਉਂਦੀਆਂ, ਆਂਦੀ ਹੁਬਿੰਦਰ ਤੇ ਰਣਜੀਤ ਆਉਂਦੀਆਂ ਸੀਗੀਆਂ।
ਹਾਂ ਹਾਂ, ਬਸ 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 ਬਸ, ਤਾਂ ਹੀ
ਹੂੰ।
ਹਾਂ
ਤੇ ਹੋਰ ਐ ਨੀ ਕਿ ਕੱਲੀ ਆਈ ਕਿ
ਹਾਂ, ਕੱਲੀ ਆ ਜੀ,
ਨਾ ਨਾ,
ਹਾਂ ਸਾਡੇ ਤੋਂ ਫਿਰ ਆਪਾਂ ਤੋਂ ਕੀ ਕਰਾਉਣਾ।
ਕੱਲੀ ਆ ਜੀ।
ਲੋੜ ਨਹੀਂ ਜਾਣ ਦੀ। ਹਾਂ
ਹਾਂ, ਫਿਰ ਮੈਂ ਤਾਂ ਹੁਣ ਥੋੜਾ ਆਖਿਆ, ਮੈਂ ਕਿਹਾ ਉਦੋਂ ਤਾਂ ਮੂੰਹ ਮਰੋੜ ਕੇ ਵੜ ਗਈ ਉਹਨਾਂ ਦੇ ਘਰੇ,
ਹਾਂ,
ਹਾਂ
ਉਦੋਂ ਨਾ ਮੈਨੂੰ ਬੁਲਾਇਆ।
ਬੁਲਾਇਆ।
ਹਾਂ,
ਬੇਸ਼ੱਕ ਤੈਨੂੰ ਨਾ ਬੁਲਾਉਂਦੀ, ਮੈਨੂੰ ਬੁਲਾ ਲੈਂਦੀ ਇੱਕ ਵਾਰੀ।
ਹਾਂ,
ਬੁਲਾ ਲੈਂਦੀ, ਸਹੀ ਗੱਲ ਹੈ।
ਹਾਂ
ਹੁਣ ਤਾਂ ਨਾਲੇ ਐਡਾ ਇੰਨਾ ਕੁਛ ਹੋ ਗਿਆ ਸੀ, ਹੁਣ ਤਾਂ ਬੁਲਾ ਲੈਂਦੀ।
ਹਾਂ,
ਬੁਲਾ ਲੈਂਦੀ, ਸਹੀ ਗੱਲ ਹੈ।
ਹਾਂ ਲੋੜ ਨਹੀਂ ਤੈਨੂੰ।
ਹਾਂ, ਨਹੀਂ ਨਹੀਂ, ਤੇਰਾ ਤਾਂ ਕੋਈ ਵਿੱਚ ਹੈ ਨਹੀਂ, ਤੂੰ ਤਾਂ ਸਾਂਝੀ ਹੈ ਭੈਣੇ।
ਹਾਂ।
ਬਾਈ ਉਹੀ ਤਾਂ ਗੱਲ ਐ ਵੀ ਮੈਂ ਤਾਂ ਸਾਂਝੀ ਗੱਲ ਹੀ ਕਰੂੰ, ਮੈਂ ਤੁਹਾਨੂੰ ਲੜਾ ਕੇ ਤਾਂ ਨਹੀਂ ਰਾਜੀ।
ਹਾਂ ਹਾਂ ਹਾਂ, ਉਹ ਵੀ ਤਾਂ ਗੱਲ ਹੈ।
ਹਾਂ।
ਹੁਣ ਇਹਦੀਆਂ
ਚਾਹ ਪਹਿਲਾਂ, ਚਾਹ ਨਾ ਤੇਰੀ ਉੱਬਲ ਗਈ ਹੋਵੇ, ਜਾ ਛੇਤੀ ਲਿਆ ਚਾਹ।
ਨੱਕ ਨਾਲ ਲਕੀਰਾਂ ਕਢਾ ਕੇ ਫੇਰ ਕੋਈ ਗੱਲ ਕਰਨੀ ਆ।
ਬਸ
ਹਾਂ
ਮੈਨੂੰ ਕੀ ਲੋੜ ਪਈ ਹੈ, ਜਿਵੇਂ ਪਿੰਦਰ ਭੈਣ ਕਰ ਦੂਗੀ ਆਪਾਂ ਕਰ ਦਿਆਂਗੇ, ਜਾਂ
ਹਾਂ ਹਾਂ
ਜਿਹੜੀ ਗੱਲ ਕੁਲਦੀਪ ਨੇ ਆਖੀ ਹੈ ਬਸ ਬਈ ਆਪਾਂ ਤਾਂ ਉਹ ਗੱਲ ਤੇ ਸਾਰੀ ਤੇ ਪੂਰਾ
ਸਰਪੰਚ ਕਰ ਦੂ, ਠੀਕ, ਉਸ ਗੱਲ ਤੇ ਰਵਾਂਗੇ।
ਇਹ ਤਾਂ ਭੈਣੇ ਉਦੋਂ ਹੀ ਮਗਰ ਲੱਗ ਜਾਂਦਾ ਉਹਨਾਂ ਦੇ।
ਉਹ ਕਰਕੇ। ਆਏ ਕਿਵੇਂ ਲੱਗ ਜੂ, ਮੈਂ ਉਹਨੇ ਦਿਨ ਇੱਥੇ ਹੀ ਆ, ਤੂੰ ਟੈਨਸ਼ਨ ਨਾ ਲੈ, ਕੋਈ ਨੀ।
ਹਾਂ, ਮੈਨੂੰ ਬਥੇਰਾ ਚਿਰ ਹੋ ਗਿਆ ਵੇਖਦੀ ਨੂੰ। ਹਾਂ।
ਬਸ ਆਪਾਂ ਆਪਦੇ ਪੱਕੇ ਸਾਈਨ ਕਰਾ ਕੇ ਵੀ ਹਾਂ ਭਈ ਨਾਲ ਤਾਂ ਕੋਠੀ ਵਾਲੇ ਪੈਸਿਆਂ ਦਾ ਦਿਓ ਸਾਨੂੰ, ਬਾਹਰ ਉੱਤਰ ਵੀ ਕੀ ਕਰਦੇ ਹੋ, ਨਾਲੇ ਆਪਾਂ ਆਪਦਾ 7 ਕਿੱਲਿਆਂ 'ਚ ਜਿਹੜਾ ਤੈਨੂੰ ਨਾਂਗਾ ਨਹੀਂ ਸਣੇ ਨਾਂਗਾ ਦੇ
ਹਾਂ ਨਾਂਗਾ। ਹਾਂ, ਉਹ ਮੈਂ ਕਹਿੰਦਾ ਇਹ ਤਾਂ ਐਂ ਮੁੱਕਦਾ ਸੀ ਉੱਥੇ ਵੀ ਪਤਾ ਨਹੀਂ ਸ਼ਾਇਦ ਮੈਂ ਜੀ ਆਏ ਕਰ ਲੂੰਗਾ ਤਾਂ ਪਤਾ ਨਹੀਂ ਕੀ ਗੱਲਬਾਤ ਆ ਗਈ ਵੀ ਐਡਾ ਬਦਮਾਸ਼ ਮੈਂ ਹੀ ਆ ਫਿਰ ਪਤਾ ਨਹੀਂ। ਉਹ ਮੈਂ ਕਿਹਾ ਤੂੰ ਰਹਿਣ ਦੇ ਕਾਕਾ, ਤੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਤੁਰੇ ਫਿਰਦੇ ਆ।
ਕਿੰਨੇ ਕੁ ਫਿਰਦੇ ਆ। ਚੱਲ ਬਾਈ ਆ।
ਚੱਲ ਤੂੰ ਐਂ ਕਰ, ਚਾਹ ਪੀ ਲਾ, ਚਾਹ ਪੀ ਕੇ ਤੇ ਫਿਰ ਉਸ ਤੋਂ ਬਾਅਦ ਜਾਈ ਮਾੜਾ ਦੇਖੀ ਤਾਂ ਸੀ ਕੀ ਕਹਿੰਦੀ ਐ।
ਹਾਂ ਚੱਲ ਠੀਕ ਹੈ, ਜਾ।
ਆਹੋ।
ਕਿਵੇਂ ਆ ਮਨਿੰਦਰ? ਲੈ ਕੁੜੇ ਬੋਲੀ ਨੀ, ਮੈਂ ਤੈਨੂੰ ਬੁਲਾਇਆ ਸੀ।
ਆ ਜਾ ਭੂਆ, ਤੂੰ ਇੱਧਰ ਬਹਿ ਜਾ।
ਆ ਜਾ ਭੈਣੇ ਬਿੰਦਰੇ, ਨਹੀਂ ਬੋਲਦੀ ਨਾ ਬੋਲੇ, ਤੂੰ ਬਹਿ ਜਾ।
ਨਾ ਮੈਂ ਇਹਨੂੰ ਕੀ ਆਖਿਆ?
ਕੋਈ ਨਾ, ਇੱਥੇ ਪਈ ਹੋਊਗੀ।
ਨਾ ਮੇਰੀ ਗੱਲ ਸੁਣੀ ਭਾਬੀ, ਤੈਨੂੰ ਭੂਆ ਬੁਲਾਈ ਨੇ, ਤੂੰ ਬੋਲਦੀ ਕਿਉਂ ਨਹੀਂ?
ਕੋਈ ਗੱਲ ਨਹੀਂ, ਬੋਲ ਪੂੰਗੀ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਅਕਲ ਸਿੱਖ ਲੈ ਵੱਡੇ ਛੋਟੇ ਨੂੰ ਬੁਲਾਉਣਾ।
ਮੈਨੂੰ ਬਥੇਰੀ ਅਕਲ ਕੁੜੀ ਨੂੰ ਸਿਖਾ ਦੀ।
ਹੁਣ ਮੈਂ ਕੀ ਕਹਤਾ ਭਾਬੀ ਤੈਨੂੰ?
ਚੁੱਪ ਕਰ ਜਾ, ਮੈਂ ਤਾਂ ਕੰਮ ਕਰ।
ਚੁੱਪ ਕਰੋ ਕੁੜੇ।
ਕਰ ਲਾ।
ਹੁਣ ਸੋਨੂੰ ਕੀ ਹੋਇਆ, ਤੁਸੀਂ ਕਿਉਂ ਡੱਡੀ ਮੂੰਹ ਕਰ ਛੱਡੇ ਸਾਰੀਆਂ ਨੇ?
ਨੀ ਭੈਣੇ, ਉਹਨੇ ਤਾਂ ਮੈਨੂੰ ਘੱਟ ਤਪਾਈ ਸੀ ਕੰਜਰ ਨੇ, ਇਹਨਾਂ ਨੇ ਮੈਨੂੰ ਬਾਹਲੀ ਤਪਾ ਰੱਖੀ ਐ। ਮੈਂ ਦੱਸ ਹੁਣ ਕਿੱਧਰ ਨਿਕਲਾਂ ਘਰ ਵਿੱਚੋਂ?
ਹੁਣ ਕੀ ਹੋ ਗਿਆ?
ਹਾਂ, ਮੇਰੀ ਤਾਂ ਜਾਨ ਸੂਲੀ ਤੇ ਟੰਗ ਰੱਖੀ ਐ।
ਨਾ ਕੋਈ ਗੱਲ ਤਾਂ ਹੋਈ ਹੋਊ ਹਰਪ੍ਰੀਤ।
ਕੀ ਹੁਣ ਇਹ ਗੱਲ ਗੱਲ ਤੇ ਮਿਹਣੇ ਦਿੰਦੇ ਆ, ਚਾਚਾ ਰੱਖਿਆ ਸੀ, ਐਂ ਰੱਖਿਆ ਸੀਗਾ ਨਾ, ਇਹਦਾ ਕੀ ਹੱਕ ਹੈ ਬੋਲਣ ਦਾ?
ਜੇ ਕੰਜਰ ਨੇ ਕਹਾਈਆਂ ਮੈਨੂੰ ਗੱਲਾਂ ਤਾਂ ਇਹੋ ਜੀ ਕਹਿੰਦੀ ਐ, ਹੈਂ ਉਲਟਾ ਇਹਦੀ ਮਾਂ ਬੋਲਦੀ ਐ।
ਹਾਂ, ਹੱਥ ਚੱਕਣ ਤੱਕ ਆਉਂਦੀਆਂ ਨੇ ਮਾਂ ਦੇ ਦੋਨੇ ਮਾਵਾਂ ਧੀਆਂ।
ਹੱਕ ਹੀ ਨਹੀਂ ਸੀ ਭਾਈ ਇਹਦਾ। ਨਹੀਂ ਇਹਦੀ ਮਾਂ ਦਾ ਤਾਂ ਕੀ ਹੱਕ ਹੈ, ਚੱਲ ਤੁਹਾਡੇ ਘਰ ਦੀ ਗੱਲ ਆ, ਤੁਸੀਂ ਕਰੀ ਚੱਲੋ ਆਪਦੀ।
ਭੈਣੇ, ਉਹ ਤਾਂ ਪਹਿਲਾਂ ਹਿੱਸਾ ਲੈਂਦੀ ਇਹਦੀ ਮਾਂ ਤਾਂ। ਹਾਂ, ਕਰੀਏ ਕੀ ਦੱਸ, ਜੇ ਕਹਿੰਦੇ ਤਾਂ ਇਹ ਗੱਲ ਫੜਨ ਨੂੰ ਆਉਂਦੀ ਐ।
ਫਿਰ ਉਹੀ ਤਾਂ
ਮਾਂ, ਜਿਹੜੀ ਗੱਲ ਆ ਨਾ ਉਹ ਕਰਿਆ ਕਰੋ, ਨਜਾਇਜ਼ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਨਾ ਨਜਾਇਜ਼ ਕੀ ਕੀਤੀ ਆ ਭਾਬੀ ਜਿਹੜੀ ਗੱਲ ਆ?
ਹਾਂ, ਮੇਰੀ ਗੱਲ ਸੁਣ ਲੈ ਭੂਆ, ਬਿਨਾਂ ਗੱਲ ਤੋਂ ਨੀ ਮੇਰੀ ਮਾਂ ਬੋਲਦੀ ਹੈ। ਜੇ ਇਹਨਾਂ ਨੇ ਇਹੋ ਜਿਹੀ ਕਰਤੂਤਾਂ ਕੀਤੀਆਂ ਤਾਂ ਬੋਲਦੀਆਂ ਸੀ ਮਾਵਾਂ ਧੀਆਂ।
ਲੈ ਸੁਣ ਲੈ,
ਹਾਏ ਚਲ ਸ਼ੁਕਰ ਮਨਾ ਲਾ ਭੂਆ, ਮੈਂ ਬੈਠੀ ਇੱਥੇ ਨਹੀਂ, ਮੇਰਾ ਜੀ ਨਹੀਂ ਕਰਦਾ ਇੱਥੇ ਰਹਿਣ ਨੂੰ। ਇੱਕ ਲਾਡੀ ਦੇ ਮੂੰਹ ਕਰਕੇ ਬੈਠੀ ਆ, ਨਹੀਂ ਮੈਂ ਕੌਂਦੀ ਸਮਾਨ ਪੈਕ ਕਰਕੇ ਵਗ ਜਾਂਦੀ ਇੱਥੋਂ।
ਆਹ ਗੱਲਾਂ ਸੁਣ ਲੈ। ਹਾਂ, ਐਂ ਗੱਲ ਸੁਣਾਉਂਦੀ ਐ, ਕਰੇ ਕੀ?
ਕਰਤੂਤਾਂ ਤਾਂ ਸਾਰਿਆਂ ਦੀਆਂ ਹੀ ਖਿਲਰੀ ਜਾਂਦੀਆਂ
ਹੂੰ
ਭੂਆ ਜਦੋਂ ਗੱਲ ਕਰਦੇ ਜਾਨ ਦੀ ਗੱਲ ਕਰਦੀ ਆ, ਮੈਂ ਤਾਂ ਵਗ ਜੂ, ਚੁੱਲੀ ਬਿਸਤਰਾ ਚੱਕ ਕੇ ਮੈਂ ਤਾਂ ਵਗ ਜੂੰਗੀ।
ਤੁਹਾਡੀਆਂ। ਨਾਲੇ ਇੰਨਾ ਕੁਛ ਤਾਂ ਭਈ ਇੰਨਾ ਬੋਲਣਾ ਗਲਤ ਗੱਲ ਹੈਗੀ, ਫੇਰ ਵੀ ਨੂੰਹ ਧੀ ਹੈ।
ਫਿਰ ਹੁਣ ਕੀ ਕਰੀਏ? ਹੈਂ, ਜੇ ਬੋਲਦੇ ਆ, ਅਗਲਾ ਕਹਿੰਦਾ ਸੱਸ ਮਾੜੀ ਐ। ਹਾਂ,
ਉਹ ਤਾਂ ਹੈ ਹੀ ਫਿਰ।
ਹਾਂ, ਤੁਸੀਂ ਕਿਵੇਂ ਬੁਲਾਇਆ ਸੀ ਮੈਨੂੰ?
ਮੈਂ ਤਾਂ ਭੈਣੇ ਤੁਹਾਨੂੰ ਐਂ ਬੁਲਾਇਆ ਸੀ ਵੀ ਕੀ ਗੱਲ ਕੋਈ ਪੈਂਦੀ ਹੈ ਰਾਹ ਸਿਰ?
ਰਾਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਗੱਲ ਵੀ ਚਾਰ ਚੁਫੇਰੇ ਖਲਿਆਰ ਲਈ, ਹੁਣ ਹੌਲੀ ਹੌਲੀ ਇਕੱਠੀ ਹੋਊ ਉਹ ਤਾਂ।
ਹੁਣ ਦੇਖ ਭੈਣੇ, ਅਸੀਂ ਤਾਂ ਖਿਲਾਰੀ ਨਹੀਂ, ਖਿਲਾਰੀ ਤਾਂ ਇਹਨਾਂ ਨਹੀਂ ਹੈ। ਹੈਂ?
ਖਲਿਆਰੀ ਤਾਂ ਹੁਣ ਆਏ ਆ ਸੁਖਪਾਲ, ਦੇਖ ਜੇ ਮੈਂ ਘਰੇ ਆਈ ਸੀ, ਤੁਸੀਂ ਮਾੜੀ ਮੋਟੀ ਭਲਾ ਉਸ ਨਾਲ ਗੱਲ ਕਰਦੇ ਮੇਰੇ ਨਾਲ, ਤਾਂ ਮੈਂ ਆਪੇ ਗੱਲ ਟਿਕਾ ਦਿੰਦੀ। ਤੁਸੀਂ ਤਾਂ ਇੱਕ ਨਹੀਂ ਦੋ ਨਹੀਂ, ਤੁਸੀਂ ਤਾਂ ਐ ਮੰਨ ਲਾ ਵੀ ਪੰਜ ਜਾਣੇ ਮੇਰੇ ਮਗਰ ਪਏ।
ਭੈਣੇ ਤੇਰੇ ਮਗਰ ਨਹੀਂ ਪਏ।
ਨਾ ਭੂਆ ਇੱਕ ਮਿੰਟ ਮੰਮੀ, ਮੈਨੂੰ ਗੱਲ ਕਰਨ ਦੇ ਇੱਕ ਮਿੰਟ।
ਹਾਂ,
ਭੂਆ ਚੱਲ ਗੱਲਾਂ ਹੋ ਹੀ ਜਾਂਦੀਆਂ ਨਾ, ਤੂੰ ਕੀ ਗੱਲ ਟਿਕਾਉਣੀ ਆ ਭੂਆ? ਨਾ ਉਹਦੇ ਇੱਥੇ ਤਾਂ ਤੂੰ ਐ ਫੈਸਲਾ ਕਰਕੇ ਗਈ ਹੈ ਵੀ ਹਾਂ ਭਾਈ 3 ਕਿੱਲੇ ਤੁਸੀਂ ਲਾਡੀ ਨੂੰ ਦੇਣੇ ਆ, ਫਿਰ ਉਸ ਗੱਲ ਤੋਂ ਚਾਚਾ ਮੁੱਕਰ ਗਿਆ, ਤੂੰ ਹੁਣ ਚਾਚੇ ਨੂੰ ਕੁਛ ਕਿਉਂ ਨਹੀਂ ਕਿਹਾ?
ਤੇ
ਤੂੰ ਚਾਚੇ ਦੇ ਵੱਲ ਦੀ ਹੋ ਕੇ ਬਹਿ ਗਈ, ਮਤਲਬ ਹਾਂ ਤੂੰ ਉਹਦੇ ਭਰਾ ਦੀ ਤਾਂ ਹੋ ਗਈ, ਭਰਜਾਈ ਦੀ ਨਹੀਂ ਹੋਈ। ਫਿਰ ਤੂੰ ਮੈਂ ਗਲਤ ਗੱਲ ਕਹੀ ਆ ਮਾਂ?
ਇੱਕ ਭਤੀਜਾ ਸੀ ਤੇਰੇ, ਤੂੰ ਉਹਦੇ ਵੱਲ ਤਾਂ ਸੋਚ।
ਹਾਂ
ਹਾਂ,
ਮੈਂ ਤਾਂ ਸੋਚਣ ਦੀ ਮਾਰੀ ਆਈ ਸੀ, ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਗੱਲ ਕਰਨ ਦਾ?
ਲੈ
ਤੁਸੀਂ ਤਾਂ ਸਾਰੇ ਆਏ ਪੈ ਗਏ ਅਲੀ ਅਲੀ ਕਰਕੇ।
ਉਹੀ ਬੋਲੀ ਗਿਆ। ਨਹੀਂ ਜਦੋਂ ਚੱਲ ਸੋਨੂੰ ਨਾਲ ਲੈ ਆਇਆ, ਤੁਸੀਂ ਬੈਠ ਕੇ ਤੁਸੀਂ ਗੱਲ ਕਰਦੇ ਪਹਿਲਾਂ, ਉਹੀ ਬੋਲੀ ਗਿਆ। ਭਾਈ ਮੈਂ ਤਾਂ ਉਹ ਤੀਵੀਂ ਨੂੰ ਦੇਖ ਦੇਖ ਕੇ ਨਹੀਂ ਜਰਦੀ, ਮੇਰੇ ਘਰੇ ਤਾਂ ਆਵੇ ਨਾ, ਠੀਕ ਹੈ, ਤੁਹਾਡੇ ਨਾਲ ਕੱਲਾ ਆ ਜਾਂਦਾ, ਅਸੀਂ ਕੁਛ ਨਹੀਂ ਸੀ ਕਹਿੰਦੇ।
ਭੂਆ ਸਾਂਝੀ ਗੱਲ ਕਰ, ਜਾਇਜ਼ ਗੱਲਾਂ ਤੂੰ ਵੀ ਨਾ ਕਰ, ਠੀਕ ਹੈ ਨਾ?
ਹਾਂ
ਤੂੰ ਸਾਡੇ ਘਰ ਦੀ ਧੀ ਵੀ ਆ, ਤੂੰ ਚਲ ਉਹਦੀ ਵੀ ਭੈਣ ਆ, ਚਲ ਕੋਈ ਨੀ, ਇਹ ਵੀ ਤੇਰੇ ਭਰਾ ਦਾ ਘਰ ਹੀ ਹੈ, ਜੇ ਇੱਥੇ ਕੁਝ ਖਰਾਬ ਹੋਊਗਾ ਤਾਂ ਵੀ ਤੇ ਦੁੱਖ ਹੋਊ ਕਿ ਨਹੀਂ ਹੁੰਦਾ?
ਸਾਂਝੀ ਹੈ ਫਿਰ ਗੱਲ ਤਾਂ ਮਨਿੰਦਰ, ਜੇ ਹਾਂ ਇਹ ਤਾਂ ਚੱਲ ਸਾਂਝੀ ਰੱਖ ਲਾ, 7 ਕਿੱਲੇ ਸੋਡੇ ਸੋਡੇ ਕੋਲੇ ਆ, ਉਹਦੇ ਉਹਦੇ ਕੋਲੇ ਆ, ਇਹਦੇ ਵਿੱਚ ਰੌਲਾ ਹੀ ਕੀ ਹੈ?
ਫਿਰ ਉੱਥੇ ਉੱਥੇ 3 ਕਿੱਲੇ ਕਾਹਤੋਂ ਗਈ ਭੂਆ? ਫਿਰ ਮੁੱਕਰਦੀ ਆ ਦੋਰੇ ਜਵਾਨ ਤੋਂ?
ਭੂਆ ਪਹਿਲਾਂ ਵੀ ਗੱਲ ਸੀ ਰਹਿ।
ਮੈਂ ਨਹੀਂ ਮੁੱਕਰਦੀ, ਮੈਂ ਨਹੀਂ ਮੁੱਕਰਦੀ,
ਭੂਆ ਮੁੱਕਰਨ ਵਾਲਾ ਕੰਮ ਹੀ ਇਹ।
ਭੈਣੇ ਇੱਕ ਮਿੰਟ, ਚੱਲ ਠੀਕ ਹੈ, ਤੁਸੀਂ ਕਹਿੰਦੇ ਹੋ ਵੀ 7 ਕਿੱਲੇ ਰੱਖ ਲੈ। ਉਹ ਪਹਿਲਾਂ ਵਿਆਹ ਦਾ ਕਹਿ ਦਿੰਦਾ ਵੀ ਭਾਈ ਮੈਂ ਤਾਂ ਮੇਰਾ ਵਿਆਹ ਕਰਾਉਂਗਾ। ਜਦੋਂ ਇਹਦਾ ਵਿਆਹ ਕੀਤਾ ਉਦੋਂ ਕਿਉਂ ਉਹਨੇ ਕਿਹਾ ਵੀ ਭਾਈ 14 ਦੇ 14 ਕਿੱਲੇ ਲਾਡੀ ਦੇ ਆ?
ਹਾਂ
ਜਾਂ ਤਾਂ ਭੂਆ ਉਦੋਂ ਨਾ ਹਾਮੀ ਭਰਦਾ।
ਹੂੰ, ਕੋਈ ਦੁੱਖ ਨਹੀਂ ਸੀ।
ਭੂਆ ਮੇਰੇ ਪਿਓ ਸਾਹਮਣੇ ਕਹੀ ਇਹ ਗੱਲ ਹੈ, ਸਿਰ ਤੇ ਹੱਥ ਧਰ ਕੇ ਲਾਡੀ ਦੇ। ਅੱਛਾ ਇਹ ਤਾਂ ਮੇਰੀ ਮਾਂ ਨੂੰ ਪਤਾ, ਹਜੇ ਇਹ ਕਹਿੰਦੀ ਆ ਮੇਰੀ ਮਾਂ ਬੋਲਦੀ ਆ, ਮੇਰੀ ਮਾਂ ਬੋਲੇ ਨਾ ਹੈ, ਇਹਨਾਂ ਨੇ ਏਡੇ ਏਡੇ ਲੁਕੋ ਰੱਖੇ, ਇਹਨਾਂ ਨੇ ਤਾਂ ਆਹ ਗੱਲ ਵੀ ਦੱਸੀ ਵੀ ਕੋਠੀ ਪਾਈ ਹੈ ਵੀ ਚਾਚੇ ਦੇ ਸਿਰੋਂ ਪਾਈ ਆ। ਸੱਸ ਤਾਂ ਹਜੇ ਮਾਵਾਂ ਧੀਆਂ ਸਵਾ ਰੱਖੀ ਬੈਠੀਆਂ, ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਨਹੀਂ। ਜਿੱਦੇ ਮੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਸਾਰਾ ਸਮਾਨ ਚੁਕਾ ਦੂ, ਨਾਲੇ ਇੱਥੇ ਜਿਹੜੀ ਹੁਰਗਲ ਪਾਊਗਾ ਉਹ ਅੱਡ ਛੱਡ।
ਨਹੀਂ ਬਸ ਤੂੰ ਗੱਲ ਕਰਨ ਵਾਲੀ ਕਰ, ਕੋਈ ਨਾ ਤੂੰ ਪਿਓ ਤੱਕ ਨਾ ਕਰ, ਕੋਈ ਗੱਲ ਨਹੀਂ।
ਹਾਂ ਹਾਂ ਘਰ ਫਿਰ ਸਾਨੂੰ ਆ ਮਾਂ ਧੀਆਂ ਵਿੱਚ ਲੈ, ਤੂੰ ਮਰਜ਼ੀ ਕਰੀ ਜਾ, ਇੰਨੇ ਨਾਲ ਬਾਲੀ ਉਹ ਨਾ
ਹਾਂ, ਮਾਵਾਂ ਧੀਆਂ ਨੂੰ ਵਿੱਚ ਲੈ। ਹਾਂ,
ਸੋਡੀ ਗੱਲ ਨਹੀਂ ਰਾਹ ਪੈਂਦੀ ਕੋਈ, ਕੋਈ ਨਹੀਂ ਸੋਡੀ ਗੱਲ ਸੁਣਦੀ। ਗੱਲ ਤਾਂ ਜਿਹੜੀ ਗੱਲ ਕਰਨੀ ਉਹ ਤਾਂ ਕਰਦੀਆਂ ਨਹੀਂ, ਹੋਰ ਮੁੱਦੇ ਚੱਕ ਲੈਂਦੀਆਂ ਤੁਸੀਂ ਤਾਂ।
ਆਏ ਉਹ ਤਾਂ ਪਿਓ ਨੂੰ ਲੈ ਕੇ ਬਹਿ ਜਾਂਦੀ ਆ ਪਹਿਲਾਂ,
ਭੂਆ ਇਹ
ਹਾਂ ਸਮਾਨ ਚੱਕ ਲਾਂਗੇ, ਐ ਕਰ ਲਾਂਗੇ, ਉਹ ਤਾਂ ਬਈ ਚੱਕੇ ਜਾਊ।
ਸੂਬੇਦਾਰ ਆ ਇਹਦਾ ਪਿਓ। ਹਾਂ, ਬਸ ਗੱਲ ਗੱਲ ਤੇ ਕਹੂ ਮੈਂ ਸਮਾਨ ਚੱਕ ਕੇ ਲੈ ਜੂ, ਮੈਂ ਸਮਾਨ ਚੱਕ ਕੇ ਵੀ। ਗੱਲ ਆਪਾਂ ਹੌਲੀ ਹੌਲੀ ਕੋਈ ਰਾਹ ਸਿਰ ਪੈਂਦੀ ਹੁੰਦੀ ਐ।
ਗੱਲ ਕੋਈ ਟਿਕਾਣਾ ਹੁੰਦੀ ਹੁੰਦੀ ਹੈ, ਟਿਕਾ ਤੁਹਾਡੇ ਵਿੱਚ ਹੈ ਹੀ ਨਹੀਂ।
ਭੂਆ ਇਹ ਤਾਂ ਰੋਜ਼ ਤੀਜੇ ਦੂਜੇ ਦਿਨ ਜਲੂਸ ਕੱਢੀ ਰੱਖਦੇ, ਰੋਜ਼ ਦਾ ਕੰਮ ਹੋ ਗਿਆ ਆਥਣ ਤੋਂ ਸ਼ਾਮ ਤੱਕ।
ਹੋ ਫਿਰ ਤਾਂ ਹੀ ਤਾਂ ਤੁਹਾਡੀ ਗੱਲ ਨਹੀਂ ਟਿਕਦੀ, ਤਾਂ ਹੀ ਤਾਂ ਤੁਹਾਡੇ ਇੰਨੀ ਖੱਪ ਪੈਂਦੀ ਹੈ। ਉਹ ਆਖ ਦਿੰਦੀ ਹੈ ਮੈਂ ਭਾਜੂ, ਉਹ ਆਖ ਦਿੰਦੀ ਹੈ ਮੈਂ ਭਾਜੂ, ਨਾਲੇ ਭੱਜਦੀਆਂ ਨਹੀਂ।
ਕਿਤੇ ਨਹੀਂ ਜਾਂਦੀ।
ਚੱਲ ਮੇਰੀ ਗੱਲ ਸੁਣ ਭੈਣੇ, ਠੀਕ ਹੈ ਨਾ? ਦੇਖ ਹੁਣ ਉਹ ਤੇਰਾ ਭਤੀਜਾ ਵੀ ਬੁਰ-ਬੁਰ ਕਰੀ ਜਾਂਦਾ, ਬੁਸਰ ਬੁਸਰ ਕਰੀ ਜਾਂਦਾ ਹੈ। ਵੀ ਦੱਸ ਦੇਖ, ਵੱਜੀ ਤਾਂ ਚੱਲ ਲੜਾਈ 'ਚ ਹੀ ਹੈ ਬੰਤ ਉਹਦੇ, ਕੋਈ ਜਾਣ ਕੇ ਤਾਂ ਨਹੀਂ ਮਾਰੀ, ਕੋਈ ਉਹ ਆਪਣੀ ਦੁਸ਼ਮਣ ਨਹੀਂ, ਕੋਈ ਉਹਦੇ ਨਾਲ ਆਪਣਾ ਕੋਈ ਲੜਾਈ ਝਗੜਾ ਨਹੀਂ ਸੀ, ਉਹਦੇ ਤਾਂ ਉਹੀ ਵੱਜੀ ਹੈ। ਹੁਣ ਉਹ ਕਹੀ ਜਾਂਦੇ ਆ ਵੀ ਅਸੀਂ ਤਾਂ ਲਾਡੀ ਨੂੰ ਥਾਣੇ ਫੜਾਵਾਂਗੇ, ਉਹਦਾ ਮੁੰਡਾ ਕਹਿੰਦਾ ਮੈਂ ਲਾਡੀ ਦਾ ਸਿਰ ਪਾੜੂ, ਮੈਂ ਲਾਡੀ ਨੂੰ ਮਾਰੂੰਗਾ। ਦੱਸ ਹੁਣ।
ਭਾਈ ਇਹ ਤਾਂ ਹੁਣ ਉਹ ਤਾਂ ਆਖੀ ਜਾਂਦੇ ਆ, ਇਹਦੇ ਵਿੱਚ ਸ਼ੱਕ ਨਹੀਂ ਕੋਈ, ਬੇਸ਼ੱਕ ਲੜਾਈ 'ਚ ਵੱਜੀ ਹੈ। ਮੇਰੀ ਗੱਲ ਸੁਣ, ਉਹ ਉੱਥੇ ਬੱਤਾ ਪਿਆ ਤੇ ਇਹਦੀ ਸੱਸ ਨੇ ਕਿਉਂ ਚੱਕ ਕੇ ਫੜਾਇਆ ਲਾਡੀ ਨੂੰ, ਜਦੋਂ ਮੈਂ ਇਹਨੂੰ ਕਿੱਕਰ ਬਾਈ ਖਿੱਚ ਕੇ ਲਗਿਆ ਇੱਥੋਂ?
ਫਿਰ ਗੱਲ ਤਾਂ ਉਹੀ ਹੈ ਨਾ। ਚੱਲ ਕੋਈ ਨਾ, ਚੱਲ ਗੁੱਸੇ 'ਚ ਫੜਾਤਾ ਫੜਾਤਾ, ਚੱਲ ਉਹ ਤਾਂ ਮਾਰਨ ਲੱਗੇ ਵੀ ਫੜ ਲਿਆ ਸੀ, ਚੱਲ ਫੜਨ ਲੱਗੀ ਵੱਜੀ ਹੈ ਉਹਦੇ।
ਭਾਵੇਂ ਫੜਨ ਲੱਗੀ ਵੱਜੀ ਹੈ, ਸੁਖਪਾਲ, ਅਕਸਰ ਇਹਦੇ ਵਿੱਚ ਹੁਣ ਪਿੰਡ 'ਚ ਗੱਲ ਪਤਾ ਕੀ ਹੈ ਵੀ ਆਹ ਬੁੜੀਆਂ ਨੇ ਡਹਾ ਕੇ ਮਰਵਾਤੇ, ਬੁੜੀਆਂ ਨੇ ਛਿੱਤਰੋ ਛਿੱਤਰੀ ਕਰਾਏ।
ਭੂਆ, ਇਹਦੇ ਵਿੱਚ ਸਾਡੀ ਤਾਂ ਕੀ ਗਲਤੀ ਆ?
ਪੁੱਤ ਗਲਤੀ ਤਾਂ ਕਿਉਂ ਨਹੀਂ, ਜੇ ਆਪਾਂ ਟਕਾਈਏ ਤਾਂ ਗੱਲ ਟਿਕ ਜਾਂਦੀ, ਬੁੜੀਆਂ ਹੀ ਵਧਾ ਦਿੰਦੇ, ਕਹਿੰਦੇ ਬੁੜੀਆਂ ਹੀ ਟਿਕਾ ਲੈਂਦੀਆਂ।
ਚਾਚਾ ਹੀ ਬੋਲੀ ਗਿਆ ਮੰਮੀ ਨੂੰ, ਚਾਚੇ ਦਾ ਕੀ ਮਤਲਬ ਸੀ ਮੰਮੀ ਨੂੰ ਬੋਲਣ ਦਾ? ਫਿਰ ਵੀਰਾ ਹਰਖੇ ਨਾ।
ਬੋਲੇ ਨਹੀਂ, ਜਦੋਂ ਤੇਰੇ ਚਾਚਾ ਤੇ ਤੇਰੀ ਚਾਚੀ ਆਏ ਉਦੋਂ ਵੀ ਸਾਰੇ ਆਖਣ ਤੂੰ ਕੀ ਲੈਣਾ ਆਈ ਹੈ? ਤੇਰੀ ਮਾਂ ਵੀ ਲੱਗ ਗਈ, ਤੂੰ ਕੀ ਲੈਣਾ ਆਈ ਹੈ?
ਨਾ ਫਿਰ
ਜਦੋਂ ਬੰਦਾ
ਨਹੀਂ, ਪਹਿਲਾਂ ਤਾਂ ਉਹਨੇ ਮੇਰੇ ਤੇ ਹੱਥ ਚੱਕਿਆ ਵੀ ਉਹ ਮੇਰੇ ਵੀ ਮਾਰਨ ਦਾ ਤਾਂ ਮਤਲਬ ਹੀ ਨਹੀਂ ਸੀ ਮੇਰੇ।
ਮਤਲਬ ਹੀ ਨਹੀਂ ਸੀ। ਹਾਂ।
ਹਾਂ,
ਨਹੀਂ, ਜਦੋਂ ਪਹਿਲਾਂ ਤੇਰੇ ਘਰੇ ਨੀਵਾਂ ਹੋ ਕੇ ਆਇਆ ਵੀ ਉਦੋਂ ਤਾਂ ਤੁਸੀਂ ਟਿਕਾ ਕਰ ਲਓ, ਤੁਹਾਨੂੰ ਆਈ ਮੈਂ ਕਰ ਲਾਉਣੀ ਹੈ ਵੀ ਕੋਈ ਵੀ ਹੈ ਅਕਸਰ ਆਪਦੇ ਘਰੇ ਚੱਲ ਕੇ ਆਪਣੇ ਨੀਵਾਂ ਹੋ ਕੇ ਆਉਂਦਾ ਨਾ, ਬੇਸ਼ੱਕ ਆਪਣਾ ਵੈਰੀ ਹੈ, ਪਹਿਲਾਂ ਉਹਦੀ ਸੁਣੋ।
ਭੂਆ ਗੱਲ ਸੁਣੋ, ਜੋ ਤੁਹਾਨੂੰ ਪਤਾ ਹੈ ਉਹਨੂੰ ਦੇਖ ਕੇ ਅਸੀਂ ਰਾਜੀ ਨਹੀਂ ਹੈਗੇ, ਫਿਰ ਉਹਨੂੰ ਕਿਉਂ ਲੈ ਕੇ ਆਂਦਾ ਚਾਚੀ ਨੂੰ ਸਾਡੇ ਘਰੇ? ਨਾਲੇ ਸਾਡੀ ਕੋਈ ਚਾਚੀ ਚੂਚੀ ਨਹੀਂ ਲੱਗਦੀ।
ਚੱਲ ਫੇਰ ਤਾਂ ਗੱਲ ਹੀ ਮੁੱਕੀ ਹੈ ਭਾਈ, ਜੇ ਤੁਹਾਡੀ ਚਾਚੀ ਨੀ ਲੱਗਦੀ ਫੇਰ ਤਾਂ ਕੋਈ ਆਪਾਂ ਨੂੰ ਰੌਲਾ ਹੀ ਹੈ ਹੀ ਨਹੀਂ, ਫੇਰ ਤਾਂ ਸਾਰਾ ਹੀ ਟਿਕਾ ਹੁੰਦਾ।
ਭੂਆ, ਉਹਦੇ ਪਿੱਛੇ ਤਾਂ ਸਾਡੇ ਘਰ ਖਰਾਬ ਹੋ ਗਿਆ, ਮੈਂ ਤਾਂ ਇੱਥੇ ਬੈਠੀ ਆ। ਇਹ ਤਾਂ ਗੱਲ ਤਾਂ ਤੁਸੀਂ ਪੁੱਛੀ ਨਹੀਂ ਤੂੰ ਕਿਉਂ ਬੈਠੀ ਆ।
ਤੈਨੂੰ ਤਾਂ ਭੈਣੇ ਐ ਪਤਾ ਹੀ ਐ ਵੀ ਉਧਰੋਂ ਤਾਂ ਮੇਰੇ ਭਤੀਜੇ ਦਾ ਘਰ ਉੱਜੜਦਾ, ਉਧਰੋਂ ਮੇਰੀ ਭਤੀਜੀ ਬਾਹਰ 'ਚ ਬੈਠੀ ਐ, ਇੰਨਾ ਤਾਂ ਤੁਸੀਂ ਸਮਝਾ ਸਕਦੇ ਹੋ।
ਹਾਂ
ਹੁਣ ਤੇਰੀ ਸੋਚ ਕੀ ਹੈ ਵੀ ਮੈਂ ਸਮਝਾਉਂਦੀ ਨਹੀਂ? ਮੈਨੂੰ ਕਈ ਦਿਨ ਹੋ ਗਏ ਬੈਠੀ ਨੂੰ, ਮੈਂ ਰੋਜ਼ ਇਹੀ ਮੱਥਾ ਮਾਰਦੀ ਆ, ਨਾਲੇ ਉਹਦੇ ਨਾਲ, ਨਾਲੇ ਮੈਂ ਤਾਂ ਤੁਹਾਨੂੰ ਇਕੱਠੇ ਕਰਨਾ ਚਾਹੁੰਦੀ, ਮੈਂ ਤੁਹਾਨੂੰ ਅੱਡ ਕਰਨਾ ਕਦੋਂ ਚਾਹੁੰਦੀ ਆ?
ਭੂਆ, ਚਾਚਾ ਤੇਰੀ ਗੱਲ ਤਾਂ ਸੁਣਦਾ ਹੀ ਆ।
ਮੈਂ ਆਪ ਆਖੀ ਜਾਨੀ ਐ ਵੀ ਭਾਈ ਹੁਣ ਚਾਚਾ ਤਾਂ ਸੁਣਦਾ, ਉਹ ਜਿਹੜੀ ਚਾਚੀ ਆ ਗਈ, ਹੁਣ ਇੱਧਰ ਤੇਰੀ ਮਾਂ ਹੈ, ਉਧਰ ਉਹ ਭਰਜਾਈਆਂ ਭਰਜੂਈਆਂ, ਕੋਈ ਨੀ ਕਿਸੇ ਦੀ ਗੱਲ ਸੁਣਦੀ। ਹੁਣ ਮਨਿੰਦਰ ਦੀ ਸੌ ਸੁਣਾ ਗਈ ਇੱਕ ਦਿਨ। ਕਿਹੜੀ ਧੀ ਚਾਹੁੰਦੀ ਹੁੰਦੀ ਹੈ ਵੀ ਉਹਦੇ ਭੈਣ ਭਾਈ ਅੱਡੋ ਅੱਡ ਹੋ ਕੇ ਬਹਿ ਜਾਣ? ਹਰੇਕ ਧੀ ਐਂ ਚਾਹੂਗੀ ਵੀ ਮੇਰੇ ਪੇਕਿਆਂ ਨਾਲ ਥਵਾਕ ਹੀ ਰਹੇ, ਇਕੱਠੀ ਰਹਿਣ।
ਹੁਣ ਮੈਂ ਤਾਂ ਤੁਹਾਨੂੰ ਐਂ ਕਹਿਣੀ ਐ ਵੀ ਠੀਕ ਹੈ, ਤੁਸੀਂ ਕਿਵੇਂ ਨਾ ਕਿਵੇਂ ਉਹਨਾਂ ਨੂੰ ਸਮਝਾਓ
ਇਹ ਤਾਂ ਹੈਗਾ।
ਕਿਹਨੂੰ?
ਚਾਚੇ ਹੋਰਾਂ ਨੂੰ।
ਕਿੱਕਰ ਨੂੰ।
ਕਾਹਦੇ ਵਾਸਤੇ?
ਲੈ ਕਾਹਦੇ ਵਾਸਤੇ ਵੀ ਭਾਈ ਕੋਈ ਗੱਲ ਰਾਹ ਪਵੇ।
ਆਹ ਜਿਹੜੀ ਬੰਤੋ ਤੇ ਸੱਟ ਮਾਰੀ ਐ,
ਹਾਂ।
ਬੰਤੋ ਦੇ ਸੱਟ ਮਾਰੀ, ਊਂ ਵੀ ਤੁਸੀਂ ਸਮਝਾਓ ਭਾਈ, ਕੋਈ ਜ਼ਮੀਨ ਜੱਲੇ ਦਾ ਕਰੋ ਕੋਈ ਹੱਲ। ਹਾਂ,
ਫਿਰ ਤੁਸੀਂ ਆਹ ਕਿਸ਼ਤ ਭਰ ਦਿਓ, ਤੁਸੀਂ ਕੋਠੀ ਵਾਲੀ ਕਿਸ਼ਤ ਕਿਉਂ ਅੜਕਾਈ? ਇਹ ਤਾਂ ਭਰੋ ਤੁਸੀਂ।
ਭੂਆ ਮੇਰੀ ਗੱਲ ਸੁਣੋ, ਪਹਿਲਾਂ ਸਾਡਾ ਬੰਤੋ ਵਾਲਾ ਆਹ ਨਿਬੜ ਵਿਆਹ ਕਰਵਾ, ਵੀਰੇ ਦਾ ਨਾਮ ਨਹੀਂ ਆਉਣਾ ਚਾਹੀਦਾ। ਤੂੰ ਚਾਹੁੰਦੀ ਤੇਰਾ ਭਤੀਜਾ ਬੈਠੇ ਜੇਲ੍ਹ 'ਚ ਜਾ ਕੇ?
ਮੈਂ ਕਦੋਂ ਚਾਹਣੀ ਐ? ਇੱਕ ਜਵਾਕ ਹੈ ਘਰੇ, ਦੋ ਘਰਾਂ 'ਚ, ਮੈਂ ਤਾਂ ਕਹਿਨੀ ਆਪਦੀਆਂ ਅੱਖਾਂ ਸਾਹਮਣੇ ਰਹੇ।
ਬਸ ਫਿਰ ਨਾਲੇ ਤਾਂ ਤੂੰ ਉਹਨਾਂ ਨੂੰ ਸਮਝਾ ਬੰਤੋ ਕੇ ਜਾ ਤੂੰ, ਠੀਕ ਹੈ ਨਾ, ਤੇ ਨਾਲੇ ਇਹਦੇ ਨਾਲ ਚੱਲ ਗੱਲ ਕਰ ਲਈ, ਉਹ ਤਾਂ ਆਪਾਂ ਬਾਅਦ ਚ ਕਰ ਲਾਂਗੇ।
ਚੱਲ ਕੋਈ ਨੀ, ਮੈਂ ਗੱਲ ਤਾਂ ਕਰਕੇ ਦੇਖ ਲੂੰਗੀ ਉਹਨਾਂ ਨਾਲ ਵੀ ਤੇ ਇੱਧਰ ਬਾਈ ਕਿੱਕਰ ਨਾਲ ਵੀ।
ਹਾਂ,
ਤੇ ਹਾਂ ਹਰਪ੍ਰੀਤ, ਤੂੰ ਵੀ ਪੁੱਤ ਹੁਣ ਆਪਦੇ ਘਰੇ ਜਾ।
ਹਾਂਜੀ ਭੂਆ।
ਕੋਈ ਨਾ ਭੂਆ, ਮੈਂ ਗੱਲ ਕਰ ਲੂੰਗੀ।
ਹਾਂ, ਗੱਲ ਕੀ ਕਰਨੀ ਹੈ, ਤੇ ਕਰਕੇ ਫੋਨ ਪੁੱਤ ਆਪਦੇ ਘਰੇ ਵਗ ਜਾ, ਆਪਦੇ ਘਰੇ ਹੀ ਬਸਤੀ ਚੰਗੀ ਲੱਗਦੀ ਧੀ ਤਾਂ ਜਦੋਂ ਵਿਆਹ ਤੀ ਵਰਤੀ ਤੇ ਆਪਦੇ ਘਰ ਵਰਦੀ।
ਓਹੋ ਭੈਣੇ, ਇਹ ਤਾਂ ਆਪਦੇ ਘਰੇ ਹੀ ਸੀ, ਹੁਣ ਇਹਨਾਂ ਪੈਰੋਂ ਤਾਂ ਮੇਰੀ ਧੀ ਘਰੇ ਬੈਠੀ ਐ। ਹਾਂ।
ਫਿਰ ਇਹਨਾਂ ਪੈਰੋਂ ਬੈਠੀ ਆ, ਆਪਾਂ ਗੱਲ ਕਰ ਲੈਂਦੇ ਆ ਕਾਲੇ ਨਾਲ ਵੀ ਭਾਈ ਇਹਨੂੰ ਘਰੇ ਲੈ ਕੇ ਜਾ, ਇਹਦਾ ਵੀ ਘਰ ਖਰਾਬ ਹੁੰਦਾ ਹੋਊ ਉੱਥੇ।
ਖਰਾਬ ਤਾਂ ਹੁਣ ਹੋ ਹੀ ਜਾਂਦਾ ਭੂਆ।
ਧੀ ਤਾਂ ਆਪਦੇ ਘਰੇ ਹੀ ਚੰਗੀ ਲੱਗਦੀ ਹੈ ਪੁੱਤ।
ਭੂਆ, ਮੇਰੇ ਨੂੰ ਕਿਹੜਾ ਕੋਈ ਸ਼ੌਂਕ ਹੈ ਇੱਥੇ ਬੈਠਣ ਦਾ? ਉਹ ਤਾਂ ਮਨਿੰਦਰ ਨੇ ਫੋਨ ਕਰਤਾ, ਉਹਦੇ ਪੈਰੋਂ ਮੇਰਾ ਘਰ ਖਰਾਬ ਹੋਇਆ।
ਫਿਰ ਹੁਣ ਮਨਿੰਦਰ ਨੇ ਤਾਂ ਨਾਲ ਤਾਂ ਮਾਂ ਸੱਦ ਕੇ ਵਾਲੀ, ਨਾਲੇ ਤੂੰ ਬੈਠੀ ਹੈ ਪੁੱਤ, ਤੇ ਸਮਾਂ ਹਜੇ ਇਹ ਮੈਂ ਕਹਿੰਦੀ ਦੋਨੇ ਹੋਣ ਤਾਂ ਇੰਨਾ ਇਹਨਾਂ ਦਾ ਨਾਂ ਰੰਦ ਛਿੜੇ, ਤੇ ਹੁਣ ਜਦੋਂ ਚਾਰ ਬੁੜੀਆਂ ਤੇ ਉਹੀ ਗੱਲ ਐ ਕਾਟੋ ਕਲੇਸ਼ ਕਰੀ ਜਾਂਦੇ ਚਾਰ।
ਕੋਈ ਨਾ ਭੂਆ, ਤੇ ਮੈਂ ਕਾਲੇ ਨਾਲ ਗੱਲ ਕਰ ਲੈਂਦੀ ਹਾਂ ਫੋਨ ਤੇ।
ਹਾਂ, ਪੁੱਛ ਲੈ ਪੁੱਤ ਉਹਨੂੰ ਤੇ ਤੂੰ ਆਪਦੇ ਘਰੇ ਜਾ।
ਹਾਂ, ਕੋਈ ਨਾ ਭੂਆ, ਮੈਂ ਹੁਣੇ ਗੱਲ ਕਰਦੀ ਹਾਂ।
ਹਾਂ, ਐ ਆਪਦੇ ਹੋਇਆਗਾ ਧੀ ਪੁੱਤ ਤਾਂ ਆਪਦੇ ਘਰੇ ਬਸਦਾ
ਕਰ ਲੈ ਪੁੱਤ।
ਆ ਜਾਓ, ਚਾਹ ਪਾਣੀ ਪੀ ਲਓ।
ਸੋਹਣਾ ਲੱਗਦਾ।
ਆਉਨੇ ਆ ਜਾ ਭੈਣੇ, ਚਾਹ ਦੀ ਘੁੱਟ ਕਰੀਏ। ਇਹਨ ਤਾਂ ਜਿਹੜੀ ਸਿੰਗ ਮਿੱਟੀ ਚੱਕਣੀ ਐ ਚੱਕਣੀ ਐ, ਇਹ ਨਹੀਂ ਕਹਿਣਾ ਮੰਨਦੀ। ਹਾਏ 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 ਹਾਏ।